ਔਰ ਥੋੜ੍ਹੇ ਦਿਨ ਪਹਿਲਾਂ ਹੀ ਉਹ BJP ਦੇ ਉੱਤੇ ਏਡੇ ਵੱਡੇ ਹਮਲੇ ਕਰ ਰਹੇ ਸਨ, ਜਿਹੜੇ ਕਿ ਲੱਗਦਾ ਸੀ ਉਹ ਥੋੜ੍ਹਾ ਜ਼ਿਆਦਾ ਕਰ ਰਿਹਾ ਹੈ। ਲੇਕਿਨ ਹੈਰਾਨੀ ਹੋਈ ਵੀ ਜਦੋਂ ਉਹਨਾਂ ਨੇ ਕਿਹਾ ਵੀ ਮੈਂ ਤਾਂ BJP 'ਤੇ ਜਾ ਰਿਹਾ। ਲੇਕਿਨ ਜਿਸ ਤਰ੍ਹਾਂ ਉਹਨਾਂ ਨੇ ਇੱਕ ਸੈਕੂਲਰ ਪਾਰਟੀ, ਕਾਂਗਰਸ ਪਾਰਟੀ, ਜਿਹਦਾ ਆਪਣਾ ਇੱਕ ਇਤਿਹਾਸ ਹੈ ਆਜ਼ਾਦੀ ਅੰਦੋਲਨ ਦਾ, ਉਹਦੇ ਨਾਲ ਮਤਭੇਦ ਵੀ ਸਾਡੇ 50 ਹੋਣਗੇ, ਲੇਕਿਨ ਉਹਦੇ ਮੁਕਾਬਲੇ 'ਚ ਇੱਕ ਸਾਮਰਾਜ ਪੱਖੀ ਫਿਰਕੂ ਪਾਰਟੀ ਨਾਲ ਚਲੇ ਜਾਣਾ। ਬਾਦਲ ਨੇ ਕਿਹਾ ਵੀ ਸਾਡਾ ਤਾਂ bhajpa ਨਾਲ 9 ਮਾਸ ਦਾ ਰਿਸ਼ਤਾ ਹੈ, ਔਰ ਉਸ 9 ਮਾਸ ਦੇ ਰਿਸ਼ਤੇ ਨੇ akali dal ਨੂੰ ਰਾਜਾਂ ਦੇ ਵਧੇਰੇ ਅਧਿਕਾਰਾਂ ਦੀ ਲੜਾਈ ਤੋਂ ਪਾਸੇ ਕਰ ਦਿੱਤਾ। akali dal ਦਾ ਇਹ ਜਿਹੜਾ ਕਲੰਕਿਤ ਕਰਨ ਦਾ ਇਤਿਹਾਸ ਨੂੰ ਤਰੀਕਾ ਹੈ BJP ਨਾਲ ਜਾਣ ਦਾ ਨਾ, ਇਹਨੂੰ ਇਤਿਹਾਸ ਕਦੀ ਮਾਫ ਨਹੀਂ ਕਰੇਗਾ। ਹੁਣ ਦੁਬਾਰਾ ਫਿਰ ਉਹੀ ਰਾਹ ਚੁਣ ਲਿਆ ਉਹਨਾਂ ਨੇ ਸੱਤਾ ਦੇ ਲਈ, ਜਦਕਿ BJP ਕਿਸਾਨਾਂ ਦੇ, ਮਜ਼ਦੂਰਾਂ ਤੇ ਰੋਜ਼ ਡਾਂਗਾਂ ਫੇਰ ਰਹੀ ਹੈ। ਉਹ ਗੱਠਜੋੜ ਕਰ ਰਿਹਾ ਅਕਾਲੀ ਨੇਤਾ ਕਰਨ, ਪਰ BJP ਦੇ RSS ਦੇ ਏਜੰਡੇ ਤੇ ਸਿੱਖ ਧਰਮ ਦੀਆਂ ਬੁਨਿਆਦੀ ਮਾਨਤਾਵਾਂ ਨੂੰ ਖਤਮ ਕਰਨਾ ਵੀ। ਜਿਹੜੀ bhajpa ਹੰਕਾਰ ਤੋਂ ਇੰਨੀ ਹੰਕਾਰ ਨਾਲ ਭਰੀ ਹੋਈ ਸੀ ਵੀ ਕੋਈ ਦੁਨੀਆ ਦੀ ਉਦਾਹਰਣ ਨਹੀਂ ਕਦੀ ਮਿਲਦੀ ਵੀ ਚੋਣਾਂ ਤੋਂ ਪਹਿਲਾਂ ਇਹ ਪ੍ਰਧਾਨ ਮੰਤਰੀ ਕਹੇ ਵੀ ਚੋਣਾਂ ਤੋਂ ਬਾਅਦ ਵੀ ਮੈਂ ਪ੍ਰਧਾਨ ਮੰਤਰੀ ਬਣੂੰਗਾ। ਧਾਰਮਿਕ ਘੱਟ ਗਿਣਤੀਆਂ ਪ੍ਰਤੀ ਜੋ ਵਤੀਰਾ, ਇੱਕ ਸਿੱਖ ਆਫੀਸਰ ਨੂੰ ਕਲਕੱਤੇ 'ਚ BJP ਦਾ ਬੰਦਾ ਕਹਿੰਦਾ ਤੂੰ ਖਾਲਿਸਤਾਨੀ ਲੱਗਦਾ ਮੈਨੂੰ। ਜੇ ਅੱਜ ਜਿੰਨੀ ਜਾਇਦਾਦ ਅਕਾਲੀਆਂ ਨੇ ਬਣਾਈ, ਲੁੱਟਿਆ ਪੰਜਾਬ ਨੂੰ ਸੁਖਬੀਰ ਹੋਣਾਂ ਨੇ, ਕਿਤੇ ਉਹਦਾ ਜਵਾਬ ਪੰਜਾਬ ਦੇ ਲੋਕੀ ਮੰਗਦੇ ਆ ਲਗਾਤਾਰ, ਇਸ ਕਰਕੇ ਉਹਦੇ ਪੈਰ ਨਹੀਂ ਲੱਗ ਰਿਹਾ। ਕਾਂਗਰਸ ਧਾਰਮਿਕ ਕੱਟੜਤਾ ਨਹੀਂ ਸੀ ਵਰਤਦੀ ਇਸ ਲੈਵਲ ਤੇ ਜਿੱਦਾਂ BJP ਵਰਤਦੀ ਆ। ਕਾਂਗਰਸ ਅਕਾਦਮਿਕ ਢਾਂਚੇ ਦੀ ਉੱਦਾਂ ਹਾਮੀ ਨਹੀਂ ਸੀ ਜਿੱਦਾਂ BJP ਆ। ਕਾਂਗਰਸ ਸਾਮਰਾਜ ਪੱਖੀ ਨਹੀਂ ਸੀ ਉੱਦਾਂ ਜਿੱਦਾਂ BJP ਹੈ, ਕਿਉਂਕਿ BJP ਦਾ ਜਨਮ ਹੀ ਸਾਮਰਾਜ ਦੇ ਪੱਖ 'ਚ ਹੋਇਆ। ਜੇ ਪੰਜਾਬ ਦੀ ਧਰਤੀ ਤੋਂ BJP ਪੈਰ ਲਾ ਗਈ ਤਾਂ ਫਿਰ ਪੰਜਾਬ ਦੇ ਦਿਨ ਬਹੁਤ ਮਾੜੇ ਹੋਣਗੇ। ਹੁਣ ਤੁਸੀਂ ਅੰਦਾਜ਼ਾ ਕਰੋ BJP ਦੀ ਨਫ਼ਰਤ ਦਾ ਵੀ ਕੱਲ੍ਹ ਦਿੱਲੀ 'ਚ ਇੱਕ ਮੁਸਲਮਾਨ ਨਮਾਜ਼ ਪੜ੍ਹਦੇ 2-3 ਮਿੰਟ ਦਾ ਕੰਮ ਆ, ਇੱਕ ਥਾਣੇਦਾਰ ਦੀ ਹਿੰਮਤ ਪੈ ਜਾਏ ਵੀ ਉਹ ਠੁੱਡੇ ਮਾਰੇ ਉਹਨਾਂ ਦੇ। ਇਹ ਸੀ ਜੀ ਅੱਤਵਾਦੀ ਇੱਥੇ ਬਹੁਤ ਆ, ਕਦੀ ਜੀ ਇਹ ਤਾਂ ਜਿਹੜੇ ਆ ਵਿਦੇਸ਼ੀ ਧਰਤੀ ਤੋਂ ਆਏ ਲੋਕ ਆ, ਕਦੀ ਨਕਸਲੀ ਆ ਜੀ ਇਹ। ਕੋਈ ਵਰਤਾਂਤ ਸਿਰਜ ਕੇ ਅਖੀਰ 'ਚ ਉਹਨਾਂ ਹੁਣ ਇੱਥੇ ਪਹੁੰਚ ਗਏ ਆ ਵੀ ਸਿੱਖ ਸਾਰੇ ਹੀ ਅੱਤਵਾਦੀ, ਇਹ ਕਹਿਣਾ ਸ਼ੁਰੂ ਕਰਤਾ ਉਹਨਾਂ ਨੇ। ਲੋਕ ਸਮਝਣ, ਇਹਨਾਂ ਆਗੂਆਂ ਨੇ ਨਹੀਂ ਸਮਝਣਾ। ਜੇ ਤੁਸੀਂ ਕਹੋਗੇ ਵੀ akali dal ਦੇ ਆਗੂ ਸਮਝ ਲੈਣਗੇ, ਜਿਹੜੇ ਅਰਬਾਂਪਤੀ ਬਣ ਕੇ ਬੈਠੇ ਮੌਜਾਂ ਕਰਦੇ, ਉਹਨਾਂ ਨੇ ਪੰਥ ਤੋਂ ਕੀ ਲੈਣਾ? ਉਹ ਤਾਂ ਇਸ ਗੱਲ ਤੇ ਬੈਠੇ ਆ ਵੀ ਹੋਰ ਮਾਇਆ ਕਿੱਦਾਂ ਇਕੱਠੀ ਕਰਨੀ।
ਹਾਲ ਹੀ ਦੇ ਵਿੱਚ ਸਿਆਸਤ ਦੀ ਸਥਿਤੀ ਜਿਹੜੀ ਹੈ ਉਹ ਤਬਦੀਲ ਹੁੰਦੀ ਨਜ਼ਰ ਆਉਣ ਲੱਗੀ ਹੈ। ਪਹਿਲਾਂ ਜੋ ਹਾਲਾਤ ਬਣ ਰਹੇ ਸੀ, ਗੱਠਜੋੜ ਦੀਆਂ ਚਰਚਾਵਾਂ ਹੋ ਰਹੀਆਂ ਸੀ, ਉਹਨਾਂ ਨੂੰ ਲੈ ਕੇ ਸਥਿਤੀ ਥੋੜ੍ਹੀ ਵੱਖਰੀ ਨਜ਼ਰ ਆਉਣ ਲੱਗੀ ਹੈ, ਕਿਉਂਕਿ ਜਿੱਥੇ ਪਹਿਲਾਂ ਇਹ ਕਿਆਸ ਰਹੀਆਂ ਸੀ, ਇਹ ਚਰਚਾਵਾਂ ਸੀ ਕਿ akali dal ਦੇ ਵੱਲੋਂ ਹਰ ਮੁਮਕਿਨ ਕੋਸ਼ਿਸ਼ ਕੀਤੀ ਜਾ ਰਹੀ ਹੈ, ਹੱਡ ਤੋੜ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਤੇ ਨਾ ਕਿਤੇ ਗੱਠਜੋੜ ਹੋ ਜਾਵੇ, ਕਿਤੇ ਨਾ ਕਿਤੇ ਗੱਲ ਬਣ ਜਾਵੇ, ਹੁਣ ਉਹ ਕੋਸ਼ਿਸ਼, ਉਹੀ ਹੁੰਗਾਰਾ bhajpa ਵੱਲੋਂ ਦਿੱਤਾ ਨਜ਼ਰ ਆਉਣ ਲੱਗਿਆ। bhajpa ਪੰਜਾਬ ਦੇ ਵਿੱਚ ਕਿਹਨਾਂ ਹਾਲਾਤਾਂ ਦੇ ਨਾਲ ਜੂਝ ਰਹੀ ਹੈ, ਉਹਦੇ ਉੱਤੇ ਚਰਚਾ ਕਰਨੀ ਬਣਦੀ ਹੈ। ਪੰਜਾਬ ਦੇ ਕਿਸਾਨ ਧਰਨਾ ਪ੍ਰਦਰਸ਼ਨ ਕਰ ਰਹੇ ਨੇ, ਅੰਦੋਲਨ ਕਰ ਰਹੇ ਨੇ, ਆਪਣਾ ਵਿਰੋਧ ਜਤਾ ਰਹੇ ਨੇ। ਇਹਨਾਂ ਹਾਲਾਤਾਂ ਦੇ ਵਿੱਚ ਜਿੱਥੇ ਚੋਣਾਂ ਨਜ਼ਦੀਕ ਨੇ, bhajpa ਨੂੰ ਆਪਣਾ ਪਸਾਰ ਨਾਮੁਮਕਿਨ ਪ੍ਰਤੀਤ ਹੋਣ ਲੱਗਿਆ। ਜੋ ਹਾਲਾਤ ਪੰਜਾਬ 'ਚ ਬਣੇ ਹੋਏ ਨੇ, ਕਿਉਂਕਿ ਇੱਕ ਪਾਸੇ ਪੂਰਾ ਦੇਸ਼ ਹੈ ਔਰ ਪੰਜਾਬ ਉਹਨਾਂ ਸੂਬਿਆਂ ਦੇ ਵਿੱਚੋਂ ਹੈ ਜਿੱਥੇ bhajpa ਦੇ ਪੈਰ ਜਿਹੜੇ ਨੇ ਅਜੇ ਉਸ ਤਰ੍ਹਾਂ ਨਹੀਂ ਬਣੇ, ਉਸ ਤਰ੍ਹਾਂ ਨਹੀਂ ਜੰਮੇ ਜਿਸ ਤਰ੍ਹਾਂ ਬਾਕੀ bhajpa ਦੇ ਰਾਜ ਵਾਲੇ ਸੂਬਿਆਂ ਦੇ ਵਿੱਚ ਬਣੇ ਹੋਏ ਨੇ, ਜੰਮੇ ਹੋਏ ਨੇ। ਇਹਨਾਂ ਹਾਲਾਤਾਂ ਦੇ ਵਿੱਚ ਕੀ ਆਉਣ ਵਾਲੀ ਸਥਿਤੀ ਦੱਸਦੀ ਹੈ, ਉਹ ਵੇਖਣਾ ਹੋਵੇਗਾ। ਸਾਡੇ ਨਾਲ ਫਿਲਹਾਲ ਜੋ ਸ਼ਖਸ ਨੇ ਉਹ ਇਹਨਾਂ ਚੀਜ਼ਾਂ ਨੂੰ ਬਖੂਬੀ ਜਾਣਦੇ ਨੇ। ਸਾਡੇ ਨਾਲ RMPI ਦੇ ਜਨਰਲ ਸਕੱਤਰ ਮੰਗਤ ਰਾਮ ਪਾਸਲਾ ਜੀ ਮੌਜੂਦ ਨੇ। ਪਾਸਲਾ ਸਾਹਿਬ, ਤੁਸੀਂ ਸਮਾਂ ਦਿੱਤਾ, ਸਭ ਤੋਂ ਪਹਿਲਾਂ ਬੜੇ ਸ਼ੁਕਰੀਆ।
ਧੰਨਵਾਦ ਜੀ ਬਹੁਤ ਤੁਹਾਡਾ, ਤੁਸੀਂ ਮੈਨੂੰ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਤੇ
ਪਾਸਲਾ ਸਾਹਿਬ, ਸ਼ੁਰੂਆਤ ਕਰਦੇ ਹਾਂ। ਜੋ ਹਾਲਾਤ ਇਸ ਵੇਲੇ ਪੰਜਾਬ ਦੀ ਸਿਆਸਤ ਦੱਸਦੀ ਪਈ ਹੈ, ਦਿਖਾਉਂਦੀ ਪਈ ਹੈ, ਉਹ ਸਾਫ਼ ਪ੍ਰਤੱਖ ਹੈ ਕਿ ਜਿੱਥੇ ਪਹਿਲਾਂ akali dal ਕਾਹਲਾ ਸੀ ਕਿ ਕਿਤੇ ਨਾ ਕਿਤੇ bhajpa ਦੇ ਹੱਥ ਫੜ ਲਈਏ, bhajpa ਸਾਡੇ ਹੱਥ ਫੜ ਲਵੇ, ਹੁਣ bhajpa ਉਸੇ ਤਰ੍ਹਾਂ ਦਾ ਹੁੰਗਾਰਾ ਦੇ ਰਹੀ ਹੈ। ਸੁਨੀਲ ਕੁਮਾਰ ਜਾਖੜ ਜਿਹੜੇ bhajpa ਦੇ ਪੰਜਾਬ ਪ੍ਰਧਾਨ ਨੇ, ਉਹ ਅਚਾਨਕ ਇਸ ਦੇ ਵਿੱਚ ਹੁੰਗਾਰਾ ਭਰ ਲੈਂਦੇ ਨੇ ਕਿ akali dal ਦੇ ਨਾਲ ਜੇ ਉਹਨਾਂ ਦਾ ਗੱਠਜੋੜ ਹੁੰਦਾ ਹੈ ਇੱਕ ਖੇਤਰੀ ਪਾਰਟੀ ਦੇ ਨਾਲ, ਉਹ ਲਾਭਦਾਇਕ ਹੋਵੇਗਾ। ਇਹਨੂੰ ਸੁਣ ਕੇ ਕੀ ਮੰਨੀਏ ਕਿ ਹੁਣ ਜਾਖੜ ਸਾਹਿਬ ਕਹਿਣਾ ਕੀ ਚਾਹੁੰਦੇ ਨੇ?
ਜਾਖੜ ਸਾਹਿਬ ਆਪ ਬਹੁਤ ਇੱਕ ਇਸ ਰਾਜਨੀਤੀ ਦੀ ਕਮਜ਼ੋਰੀ ਇਹ ਆ ਕਿ ਜਿਸ ਇਨਸਾਨ ਨੇ ਸਾਰਾ ਪਰਿਵਾਰ ਜਿਹਦਾ ਕਾਂਗਰਸ ਪਾਰਟੀ 'ਚ ਬਹੁਤ ਵੱਡੇ ਅਹੁਦਿਆਂ 'ਤੇ ਰਿਹਾ, ਜਿਹਦੇ ਪਿਤਾ ਜੀ ਵੀ ਸਪੀਕਰ ਰਹੇ ਆ, ਆਪ ਵੀ ਉਹ ਮੰਤਰੀ ਰਹੇ ਆ, ਔਰ ਥੋੜ੍ਹੇ ਦਿਨ ਪਹਿਲਾਂ ਹੀ ਉਹ BJP ਦੇ ਉੱਤੇ ਏਡੇ ਵੱਡੇ ਹਮਲੇ ਕਰ ਰਹੇ ਸਨ ਜਿਹੜੇ ਕਿ ਲੱਗਦਾ ਸੀ ਉਹ ਥੋੜ੍ਹਾ ਜ਼ਿਆਦਾ ਕਰ ਰਹੇ ਆ। ਲੇਕਿਨ ਹੈਰਾਨੀ ਹੋਈ ਵੀ ਜਦੋਂ ਉਹਨਾਂ ਨੇ ਕਿਹਾ ਵੀ ਮੈਂ ਤਾਂ BJP 'ਤੇ ਜਾ ਰਿਹਾ, ਅਤੇ ਜਾਣ ਤੋਂ ਬਾਅਦ BJP ਨੇ ਵੀ ਜਿਹੜੇ RSS ਦੀ ਵਿਚਾਰਧਾਰਾ ਕਹਿੰਦੇ ਬਹੁਤ ਵੀ ਅਸੀਂ ਬੜੇ ਜੀ ਪਰਪੱਕ ਹਾਂ, ਮਿੰਟਾਂ 'ਚ ਉਹਨੂੰ ਪ੍ਰਧਾਨ ਬਣਾ ਦਿੱਤਾ। ਅਸਲ 'ਚ ਇਹ ਜਿਹੜੀ ਰਾਜਨੀਤੀ ਇਹਨਾਂ ਲੋਕਾਂ ਦੀ ਹੈ, ਉਹਦੇ ਵਿੱਚ ਅਸੂਲ ਪ੍ਰਸਤੀ ਨਾਂ ਦੀ ਕੋਈ ਚੀਜ਼ ਨਹੀਂ। ਤੁਸੀਂ ਅੱਜ ਕਿਸੇ ਨੂੰ ਗਾਲਾਂ ਕੱਢਦੇ ਹੋ, ਸਵੇਰੇ ਜਾ ਜਾਂਦੇ ਹੋ, ਕਿਉਂਕਿ ਤੁਹਾਨੂੰ ਜਿਹੜਾ ਰਾਜਨੀਤੀ ਕਰਨ ਦਾ ਆਧਾਰ ਆ ਉਹ ਵਿਚਾਰਧਾਰਕ ਨਹੀਂ ਹੈ, ਉਹ ਲੋਕਾਂ ਦਾ ਭਲਾਈ ਦਾ ਮੁੱਦਾ ਨਹੀਂ ਹੈ, ਉਹ ਸੱਤਾ ਦਾ ਮੁੱਦਾ ਆ। ਅਤੇ ਸੱਤਾ ਜਿੱਥੋਂ ਪ੍ਰਾਪਤ ਹੁੰਦੀ ਹੈ ਇੱਕ ਉਹ ਉੱਥੇ ਪਹੁੰਚ ਜਾਓ ਤੁਸੀਂ, ਔਰ ਫਿਰ ਜਦੋਂ ਤੁਹਾਨੂੰ ਲੁੱਟ ਦਾ ਮਾਲ ਤੁਸੀਂ ਇਕੱਠਾ ਕੀਤਾ ਆ, ਫਿਰ ਡਰਦੇ ਵੀ ਜਾਂਦੇ ਲੋਕੀ ਵੀ ਜੇ ਮੈਂ ਨਾ ਗਿਆ ਤਾਂ ਮੇਰੇ ਖਿਲਾਫ ਕੋਈ ED ਨਾ ਛਾਪਾ ਮਾਰ ਦੇਵੇ। ਤਾਂ ਮੈਂ ਸਮਝਦਾ ਇਹ ਰਾਜਨੀਤੀ ਲਈ ਕੋਈ ਚੰਗਾ ਸ਼ਗਨ ਨਹੀਂ, ਲੋਕ ਲਈ ਵੀ ਚੰਗਾ ਸ਼ਗਨ ਨਹੀਂ। ਜੋ ਜਾਖੜ ਜੀ ਨੇ ਕੀਤਾ, ਮੈਂ ਸਮਝਦਾ ਨਿੱਜੀ ਰੂਪ ਲਈ ਮੈਂ ਨਹੀਂ ਕਹਿੰਦਾ ਕੋਈ ਪਾਰਟੀ ਦਾ ਕਦੇ ਮੈਂਬਰ ਜਾ ਸਕਦਾ ਲੀਡਰ, ਲੇਕਿਨ ਜਿਸ ਤਰ੍ਹਾਂ ਉਹਨਾਂ ਨੇ ਇੱਕ ਸੈਕੂਲਰ ਪਾਰਟੀ ਕਾਂਗਰਸ ਪਾਰਟੀ, ਜਿਹਦਾ ਆਪਣਾ ਇੱਕ ਇਤਿਹਾਸ ਹੈ ਆਜ਼ਾਦੀ ਅੰਦੋਲਨ ਦਾ, ਉਹਦੇ ਨਾਲ ਮਤਭੇਦ ਵੀ ਸਾਡੇ 50 ਹੋਣਗੇ, ਲੇਕਿਨ ਉਹਦੇ ਮੁਕਾਬਲੇ 'ਚ ਇੱਕ ਸਾਮਰਾਜ ਪੱਖੀ ਫਿਰਕੂ ਪਾਰਟੀ ਨਾਲ ਚਲੇ ਜਾਣਾ ਜਿਹੜਾ ਇਸ ਦੇਸ਼ ਦੇ ਲੋਕ ਰਾਜ ਨੂੰ ਤਬਾਹ ਕਰਨਾ ਚਾਹੁੰਦੀ ਹੈ, ਜਿਹਦਾ ਕਾਰਪੋਰੇਟ ਘਰਾਣਿਆਂ ਦੇ ਨਾਲ ਜਿੰਨਾ ਹੇਜ ਹੈ ਉਹ ਉਹਦਾ ਅੰਤ ਹੋ ਗਿਆ ਬਹਿ ਕੇ, ਜਿਹੜਾ ਭਾਰਤੀ ਸੰਵਿਧਾਨ ਨੂੰ ਬਦਲਣਾ ਚਾਹੁੰਦੀ ਹੈ, ਜਿਹੜੀ ਇਹ ਕਹਿੰਦੀ ਸੀ ਕਿਸੇ ਵੇਲੇ ਵੀ ਜੀ ਸਾਡਾ ਅਸੀਂ ਤਾਂ ਜੁਡੀਸ਼ਰੀ ਨੂੰ ਬਹੁਤ ਮੰਨਦੇ ਹਾਂ, ਔਰ ਜੁਡੀਸ਼ਰੀ ਦੇ ਕਿਸੇ ਫੈਸਲੇ ਨੂੰ ਵੀ ਉਹ ਸਤਿਕਾਰ ਨਹੀਂ ਦੇਣ ਨੂੰ ਤਿਆਰ ਬਹਿ ਕੇ, ਬਲਕਿ ਉਹਨੂੰ ਉਲੰਘਣਾ ਕਰਨ ਨੂੰ ਤਿਆਰ ਆ। ਹੁਣ ਪਿੱਛੇ ਜਿਹੇ ਇਲੈਕਟੋਰਲ ਬੌਂਡ ਦਾ ਮਸਲਾ ਆਇਆ, ਤੇ ਕੋਈ ਕਾਰਨ ਹੋ ਸਕਦਾ ਵੀ SBI ਨਾ ਕਰੇ ਕੋਈ, ਜਿਹੜਾ ਕੰਮ ਇੱਕ ਦਿਨ ਦਾ ਆ, ਉਹ ਕਹਿੰਦੇ ਨਹੀਂ ਜੀ, ਇਹ ਚੋਣਾਂ ਤੋਂ ਬਾਅਦ ਅਸੀਂ 30 ਜੂਨ ਤੱਕ ਕਰ ਸਕਦੇ ਹਾਂ। ਤਾਂ ਮੈਂ ਸਮਝਦਾ ਕਿ ਇਹ ਜਾਖੜ ਦਾ ਫਨੋਮਨਾ, BJP ਜਾਣਾ, ਇਹ ਬਹੁਤ ਹੀ ਇੱਕ ਨਿਰਾਸ਼ਾਜਨਕ ਗੱਲ ਹੈ। ਇਹ ਦੱਸਦਾ ਵੀ ਇਹਨਾਂ ਲੋਕਾਂ ਦੀ ਕਿਸੇ ਵਿਚਾਰਧਾਰਾ ਪ੍ਰਤੀ ਪ੍ਰਤੀਬੱਧਤਾ ਨਹੀਂ। akali dal ਦਾ ਤੇ ਕਾਂਗਰਸ BJP ਦਾ ਮੇਲ ਵੀ ਜਿਹੜਾ ਇਹ ਨੈਚੁਰਲ ਮੇਲ ਨਹੀਂ ਹੈ। BJP ਇੱਕ ਧਰਮ ਆਧਾਰਿਤ ਪਾਰਟੀ ਦੇਸ਼ ਪੱਧਰ ਦੇ ਉੱਤੇ ਇੱਕ ਧਰਮ ਆਧਾਰਿਤ ਰਾਜ ਕਾਇਮ ਕਰਨਾ ਚਾਹੁੰਦੀ ਹੈ, ਜਿੱਥੇ ਅਕਾਲੀ ਪਾਰਟੀ ਆਪਣੇ ਆਪ ਨੂੰ ਧਾਰਮਿਕ ਘੱਟ ਗਿਣਤੀਆਂ ਦੀ ਲੰਬਰਦਾਰ ਕਹਿ ਰਹੀ ਹੈ। ਧਾਰਮਿਕ ਘੱਟ ਗਿਣਤੀਆਂ ਦਾ ਹਮੇਸ਼ਾ ਟਕਰਾਅ ਰਹਿੰਦਾ ਆ ਬਹੁਲਤ ਵਾਲੀ ਵੱਡੇ ਧਰਮ ਵਾਲੀ ਪਾਰਟੀ ਨਾਲ, ਉਹਦੇ ਕੋਲ ਉਚੇਚੇ ਵੱਖਰੇ ਮੁੱਦੇ ਹੁੰਦੇ ਆ। ਉਹਨਾਂ ਸਾਰਿਆਂ ਮੁੱਦਿਆਂ ਨੂੰ ਪਾਸੇ ਕਰਕੇ ਬਾਦਲ ਨੇ ਕਿਹਾ ਵੀ ਸਾਡਾ ਤਾਂ bhajpa ਨਾਲ 9 ਮਾਸ ਦਾ ਰਿਸ਼ਤਾ ਆ, ਔਰ ਉਸ 9 ਮਾਸ ਦੇ ਰਿਸ਼ਤੇ ਨੇ akali dal ਨੂੰ ਰਾਜਾਂ ਦੇ ਵਧੇਰੇ ਅਧਿਕਾਰਾਂ ਦੀ ਲੜਾਈ ਤੋਂ ਪਾਸੇ ਕਰ ਦਿੱਤਾ। ਉਹਨੇ ਪੰਜਾਬ ਦੇ ਹਿੱਤਾਂ ਦੀ ਆਵਾਜ਼ ਬੁਲੰਦ ਕਰਨ ਤੋਂ ਪਾਸੇ ਕਰ ਦਿੱਤਾ, ਪਾਣੀਆਂ ਦਾ ਹੱਕ ਜਤਾਉਣਾ ਬੰਦ ਕਰ ਦਿੱਤਾ। ਦਿੱਲੀ ਦੇ ਦੰਗਾਕਾਰੀਆਂ ਵਾਸਤੇ ਜਿਹੜੇ ਬਹੁਤ ਵੋਟਾਂ ਮੰਗਦੇ ਸਨ ਵੀ ਅਸੀਂ ਉਹਨਾਂ ਵਾਸਤੇ ਮਦਦ ਕਰਾਂਗੇ, ਜਦੋਂ bhajpa ਨਾਲ ਸੱਤਾ ਵਿੱਚ ਸਾਂਝ ਪਾਈ, ਕਿਸੇ ਨੇ ਇੱਕ ਸ਼ਬਦ ਨਹੀਂ ਬੋਲਿਆ ਵੀ ਉਹਨਾਂ ਲੋਕਾਂ ਦਾ ਕੀ ਬਣੇਗਾ। ਤਾਂ ਮੈਂ ਸਮਝਦਾ ਕਿ ਜਿਹੜਾ ਅੱਜ ਅਕਾਲੀ ਪਾਰਟੀ ਦਾ ਫਿਰ ਗੱਠਜੋੜ ਹੋ ਰਿਹਾ, ਮੈਨੂੰ ਲੱਗਦਾ ਸੀ ਮੈਂ ਇਹ ਤੋਂ ਨਹੀਂ ਬਹੁਤਾ ਇਹ ਤੋਂ ਅਚਰਜ ਨਹੀਂ ਮੈਂ ਹੋਇਆ, ਕਿਉਂਕਿ ਇਹ ਲੋਕ ਸੱਤਾ ਤੋਂ ਬਿਨਾਂ ਰਹਿ ਨਹੀਂ ਸਕਦੇ। ਤੋ ਅੱਜ ਉਹਨਾਂ 'ਚ ਕੀਤਾ ਆ। ਅੱਗੇ ਵੀ ਬਹੁਤ ਮੈਂ ਇੱਕ ਵਾਰੀ ਕਿਹਾ ਸੀ ਵੀ akali dal ਦਾ ਇਹ ਜਿਹੜਾ ਕਲੰਕਿਤ ਕਰਨ ਦਾ ਇਤਿਹਾਸ ਨੂੰ ਤਰੀਕਾ ਹੈ BJP ਨਾਲ ਜਾਣ ਦਾ ਨਾ, ਇਹਨੂੰ ਇਤਿਹਾਸ ਕਦੀ ਮਾਫ ਨਹੀਂ ਕਰੇਗਾ। ਹੁਣ ਦੁਬਾਰਾ ਫਿਰ ਉਹੀ ਰਾਹ ਚੁਣ ਲਿਆ ਉਹਨਾਂ ਨੇ ਸੱਤਾ ਦੇ ਲਈ, ਜਦਕਿ BJP ਕਿਸਾਨਾਂ ਦੇ ਮਜ਼ਦੂਰਾਂ 'ਤੇ ਰੋਜ਼ ਡਾਂਗਾਂ ਫੇਰ ਰਹੀ ਆ, ਦੇਸ਼ ਦੇ ਧਰਮ ਨਿਰਪੱਖ ਢਾਂਚੇ ਨੂੰ ਤਬਾਹ ਕਰ ਰਹੀ ਆ, ਭ੍ਰਿਸ਼ਟਾਚਾਰ ਦੀ ਗੰਗੋਤਰੀ ਬਣ ਗਈ ਆ। ਜਿਹੜਾ ਕਹਿੰਦੀ ਸੀ ਅਸੀਂ ਤਾਂ ਭ੍ਰਿਸ਼ਟਾਚਾਰ ਤੋਂ ਬਹੁਤ ਉੱਤੇ ਹਾਂ, ਜਿੰਨਾ ਭ੍ਰਿਸ਼ਟਾਚਾਰ ਮੌਜੂਦਾ ਸਰਕਾਰ ਕਰ ਰਹੀ ਹੈ ਸ਼ਾਇਦ ਕੋਈ ਸੋਚਿਆ ਵੀ ਨਹੀਂ ਕਦੀ ਕਿਸੇ ਨੇ। ਮੈਂ ਪਰਿਵਾਰਵਾਦ ਦੇ ਬਹੁਤ ਵਿਰੋਧੀ ਹਾਂ ਜੀ, ਜਿੰਨੇ ਮੰਤਰੀ ਦੇਸ਼ ਦੇ ਲਾ ਲਓ, ਸਾਰੇ ਟੱਬਰਾਂ ਦੇ ਟੱਬਰ ਰਾਜਨੀਤੀ ਵਿੱਚ ਆ। ਤੋ ਮੇਰਾ ਸਿਰਫ ਕਹਿਣ ਤੋਂ ਇਹ ਆ ਵੀ akali dal ਦਾ bhajpa ਨਾਲ ਗੱਠਜੋੜ ਕਰਨਾ ਇਹ ਕੋਈ ਬਹੁਤਾ ਪੰਜਾਬ ਦੇ ਹਿੱਤਾਂ ਦੇ ਅਨੁਕੂਲ ਨਹੀਂ ਹੈ, ਇਹ akali dal ਨੂੰ ਤਬਾਹ ਕਰਦਾ ਹੈਗਾ। ਇਹ ਗੱਲ ਮੈਂ ਜ਼ਰੂਰ ਇਹ ਕਹਿਣੀ ਚਾਹੁੰਦਾ, ਉਹ ਗੱਠਜੋੜ ਕਰ ਰਿਹਾ ਅਕਾਲੀ ਨੇਤਾ ਕਰਨ, ਪਰ BJP ਦੇ RSS ਦੇ ਏਜੰਡੇ 'ਤੇ ਸਿੱਖ ਧਰਮ ਦੀਆਂ ਬੁਨਿਆਦੀ ਮਾਨਤਾਵਾਂ ਨੂੰ ਖਤਮ ਕਰਨਾ ਵੀ ਆ।
ਇਹ ਤਾਂ ਫਿਰ ਇਹ ਮੰਨ ਲਈਏ ਕਿ ਸੁੱਤੀਆਂ ਕਾਮਨਾਵਾਂ ਜਾਗ ਗਈਆਂ ਅਚਾਨਕ ਜਦੋਂ ਦੂਜੇ ਪਾਸੋਂ ਵੀ ਹੁੰਗਾਰਾ ਭਰ ਲਿਆ ਗਿਆ। ਪਰ ਨਾਲ ਦੀ ਨਾਲ ਇੱਕ ਗੱਲ ਮੈਂ ਕਰਨੀ ਚਾਹੁੰਦਾ ਆ bhajpa ਦੀ ਪੰਜਾਬ ਅੰਦਰਲੀ ਸਥਿਤੀ ਬਾਰੇ, ਕਿਉਂਕਿ ਜਦੋਂ ਇਹ ਚਰਚਾਵਾਂ ਚੱਲੀਆਂ ਸੀ, sunil jakhad ਨੂੰ ਪ੍ਰਧਾਨ ਲਾਇਆ ਜਾਂਦਾ, ਉਦੋਂ ਸ਼ਾਇਦ ਇੱਕੋ ਹੀ ਇੱਕ ਉਦੇਸ਼ ਸੀਗਾ ਕਿ ਪੰਜਾਬ ਦੇ ਦਿਹਾਤੀ ਖੇਤਰ ਦੇ ਵਿੱਚ bhajpa ਦੀ ਪ੍ਰਫੁੱਲਤਾ ਕੀਤੀ ਜਾਵੇ, ਕਿਉਂਕਿ ਇਹ ਇਹੋ ਜਿਹਾ ਖੇਤਰ ਆ ਜਿੱਥੇ bhajpa ਉਸ ਪੱਧਰ ਤੇ ਨਹੀਂ ਵੱਧ ਸਕੀ। ਇੱਥੇ ਅਕਾਲੀ ਰਾਜ ਜਿਹੜਾ ਅਜੇ ਵੀ ਕਿਤੇ ਨਾ ਕਿਤੇ ਪਨਪਦਾ ਹੈਗਾ ਆ। ਪਰ ਇਹਨਾਂ ਹਾਲਾਤਾਂ ਦੇ ਵਿੱਚ ਜਿੱਥੇ ਹੁਣ ਕਿਸਾਨ ਹੀ bhajpa ਦੇ ਵਿਰੁੱਧ ਖੜ੍ਹੇ ਨੇ, ਬੇਸਿਕਲੀ ਦਿਹਾਤੀ ਖੇਤਰ ਜਿਹੜਾ ਆ ਉਹ bhajpa ਦੇ ਵਿਰੁੱਧ ਖੜ੍ਹਾ ਆ, ਹੁਣ bhajpa ਨੂੰ ਕਿਤੇ ਆਪਣੀ ਸੀਟ ਡਾਮਾਡੋਲ ਹੋਣੀ ਲੱਗਦੀ ਪ੍ਰਤੀਤ ਹੋਣ ਲੱਗ ਗਈ ਹੈ, ਸ਼ਾਇਦ ਇਸੇ ਕਰਕੇ ਇਹ ਹੁੰਗਾਰਾ ਭਰਿਆ ਗਿਆ। ਤੁਹਾਨੂੰ ਕੀ ਲੱਗਦਾ?
ਬਿਲਕੁਲ ਠੀਕ ਹੈ ਗੱਲ, ਜਿਹੜੀ bhajpa ਕਹਿੰਦੀ ਸੀ ਮੈਂ ਇਕੱਲੇ 400 ਸੀਟਾਂ ਜਿੱਤ ਜਾਊਂਗੀ, ਅੱਜ ਉਹ bhajpa ਛੋਟੇ ਛੋਟੇ ਦਲਾਂ ਨੂੰ, ਜਿਹੜਾ ਇਕੱਲੇ ਬੰਦੇ ਦਾ ਦਲ ਹੁੰਦਾ, ਉਹਦੇ ਨਾਲ ਵੀ ਜਾ ਰਹੀ ਆ।
ਮਤਲਬ ਯੂਪੀ 'ਚ ਇਹੀ ਹਾਲਤ ਆ, ਇਹੀ ਹਾਲਤ ਬਿਹਾਰ ਵਿੱਚ ਆ। ਜਿਹੜੀ bhajpa ਹੰਕਾਰ ਤੋਂ ਇੰਨੀ ਹੰਕਾਰ ਨਾਲ ਭਰੀ ਹੋਈ ਸੀ ਵੀ ਕੋਈ ਦੁਨੀਆ ਦੀ ਉਦਾਹਰਣ ਨਹੀਂ ਕਦੀ ਮਿਲਦੀ ਵੀ ਚੋਣਾਂ ਤੋਂ ਪਹਿਲਾਂ ਇਹ ਪ੍ਰਧਾਨ ਮੰਤਰੀ ਕਹੇ ਵੀ ਚੋਣਾਂ ਤੋਂ ਬਾਅਦ ਵੀ ਮੈਂ ਪ੍ਰਧਾਨ ਮੰਤਰੀ ਬਣੂੰਗਾ। ਇਹ ਵੋਟਰਾਂ ਨਾਲ ਵੀ ਬਹੁਤ ਵੱਡੀ ਬੇਇੱਜ਼ਤੀ ਹੈ, ਇਹ ਲੋਕ ਰਾਏ ਨਾਲ ਮਖੌਲ ਆ। ਲੇਕਿਨ ਮੋਦੀ ਨੇ ਪਿਛਲੇ 2 ਸਾਲ ਤੋਂ ਲਗਾਤਾਰ ਹੀ ਕਹਿ ਰਿਹਾ, 15 ਅਗਸਤ ਦਾ ਉਹਨੇ ਭਾਸ਼ਣ ਦਿੱਤਾ, ਕਹਿੰਦਾ ਅਗਲਾ 15 ਅਗਸਤ ਹੀ ਮੈਂ ਆਊਂਗਾ ਇੱਥੇ। ਮਤਲਬ ਉਹਨੂੰ ਹੰਕਾਰ ਬਹੁਤ ਸੀ, ਪਰ ਹੁਣ ਹੰਕਾਰ ਸਾਹਮਣੇ ਉਹ ਦਿਸ ਪਈ ਗੱਲ ਵੀ ਨਹੀਂ, ਹੰਕਾਰ ਵਾਲੀ ਗੱਲ ਨਹੀਂ, ਥੱਲੇ ਲੋਕ ਖਿਸਕ ਰਹੇ ਆ। ਧਾਰਮਿਕ ਘੱਟ ਗਿਣਤੀਆਂ, ਦਲਿਤ, ਆਮ ਲੋਕ, ਬੇਰੁਜ਼ਗਾਰ ਜਿਹੜੇ ਨੌਜਵਾਨ ਆ, ਉਹ ਨਹੀਂ ਤੇਰੀਆਂ ਗੱਲਾਂ ਸਮਝ ਰਹੇ ਵੀ ਤੂੰ ਮੰਦਰ ਦਾ ਮੁੱਦਾ ਬਣਾ ਕੇ ਉਹਨਾਂ ਦੇ ਮਸਲੇ ਹੱਲ ਕਰ ਦਊਂਗਾ। ਲੋਕੀ ਮੰਦਰ ਨੂੰ ਬੁਰਾ ਨਹੀਂ ਕਹਿੰਦੇ, ਲੋਕੀ ਧਾਰਮਿਕ ਆਸਥਾ ਵਾਲੇ ਆ, ਲੇਕਿਨ ਧਾਰਮਿਕ ਆਸਥਾ ਦੀ ਜਗ੍ਹਾ ਰੁਜ਼ਗਾਰ ਲੈ ਲੂ ਕਿੱਦਾਂ? ਇਹ ਕਿੱਦਾਂ ਸੰਭਵ ਹੈ ਵੀ ਰੁਜ਼ਗਾਰ ਮੈਨੂੰ ਨਹੀਂ ਚਾਹੀਦਾ, ਮੈਂ ਧਾਰਮਿਕ ਆਸਥਾ ਨਾਲ ਕੰਮ ਚੱਲ ਜਾਊਗਾ? ਤੋ ਇਸ ਵੇਲੇ BJP ਲੱਗਦਾ ਬਹੁਤ ਡਿਫੈਂਸਿਵ ਮੂਡ 'ਚ ਆ। ਉਹਨੂੰ ਹੁਣ ਉੱਦਾਂ ਨਹੀਂ ਦਿਸਦਾ ਵੀ ਮੈਂ 400 ਸੀਟਾਂ ਤੋਂ ਪਾਰ ਕਰ ਜਾਣਾ, ਹੁਣ ਤਾਂ ਇਹ ਆ ਵੀ ਮੈਂ ਸੱਤਾ ਕਿਸੇ ਢੰਗ ਨਾਲ ਲੈ ਲਵਾਂ। ਇਸ ਲਈ ਜਿੰਨੇ ਭ੍ਰਿਸ਼ਟਾਚਾਰੀ, ਜਿਹੜਾ ਬੰਦਾ ਦੂਆ ਪਾਰਟੀ 'ਚੋਂ ਕੱਢਦਾ ਜਾਂ ਜਿਹਨੂੰ ਦੇਖਦੇ ਕਮਜ਼ੋਰ ਆ ਬੰਦਾ ਇਹ, ਇਹਨੂੰ ਡਰਾਇਆ ਜਾ ਸਕਦਾ, ਰਾਤੋਂ ਰਾਤ ਲੈ ਆਉਂਦੇ ਆ ਉਹਨੂੰ, ਫਿਰ ਉਹ MP ਦੀ ਚੋਣ ਵੀ ਲੜਾਉਂਦੇ ਆ। ਇਸ ਲਈ ਇਸ ਵੇਲੇ ਕਮਜ਼ੋਰ ਵਿਕਟ 'ਤੇ ਆ ਭਾਰਤ, ਇਹ BJP, ਔਰ ਉਸੇ ਤਰਜ਼ ਨਾਲ ਉਹਨੇ akali dal ਨਾਲ ਵੀ ਕੀਤਾ ਆ ਔਰ ਹੋਰ ਵੀ ਛੋਟੀ ਛੋਟੀਆਂ ਪਾਰਟੀਆਂ ਨਾਲੋਂ ਦੇਸ਼ ਪੱਧਰ 'ਤੇ ਕਰ ਰਹੀ ਹੈ। ਪਰ ਮੈਨੂੰ ਨਹੀਂ ਲੱਗਦਾ ਪਤਾ ਇਸ ਗੱਲ ਦਾ, ਮੇਰਾ ਵਿਸ਼ਵਾਸ ਹੈ ਵੀ ਜਿੱਦਾਂ ਭਾਰਤੀ ਲੋਕਾਂ 'ਚ ਜਾਗਰਤੀ ਆ ਰਹੀ ਹੈ, ਲਾਜ਼ਮੀ ਆਉਣ ਵਾਲੇ ਦਿਨਾਂ 'ਚ ਸੱਤਾ ਦਾ ਉਹ ਮੁਕਾਬਲਾ ਕਰਕੇ ਇਹਨੂੰ ਪਾਸੇ ਕਰਨਗੇ।
ਅੱਛਾ, ਇੱਕ ਪਾਸੇ akali dal ਹੈ, ਇੱਕ ਪਾਸੇ akali dal ਨੇ ਜਦੋਂ ਪਹਿਲਾ ਅੰਦੋਲਨ ਹੋਇਆ ਸੀਗਾ, ਕਿਸਾਨ ਅੰਦੋਲਨ ਹੋਇਆ ਸੀਗਾ, ਉਦੋਂ ਬੜੇ ਹੋਝ 'ਚ ਆ ਕੇ ਕਹਿ ਦਿੱਤਾ ਸੀਗਾ ਕਿ ਭਾਈ ਅਸੀਂ ਗੱਠਜੋੜ ਤੋੜ ਰਹੇ ਹਾਂ, ਅਸੀਂ ਜਿਹੜੀ bhajpa ਦੇ ਨਾਲ ਸਾਡੀ ਸ਼ਮੂਲੀਅਤ ਆ ਉਹਨੂੰ ਤੋੜ ਰਹੇ ਹਾਂ, ਅਲੱਗਾ ਹੋ ਗਏ ਸੀਗੇ, ਵੱਖ ਹੋ ਗਏ ਸੀਗੇ। ਹੁਣ ਦੁਬਾਰਾ ਅੰਦੋਲਨ ਚੱਲਦਾ ਪਿਆ, ਅੱਜ ਤੱਕ ਕੋਈ ਪ੍ਰਤੀਕਰਮ ਇੱਦਾਂ ਦਾ ਨਹੀਂ ਆਇਆ। ਹੁਣ ਤਾਂ ਹੁੰਗਾਰਾ BJP Punjab ਵੱਲੋਂ ਵੀ ਭਰ ਦਿੱਤਾ ਗਿਆ ਕਿ ਭਾਈ ਗੱਠਜੋੜ ਚੰਗੀ ਚੀਜ਼ ਹੈ। ਅਜੇ ਤੱਕ ਇੱਦਾਂ ਦਾ ਕੁਝ ਨਹੀਂ। ਹੁਣ ਕਿਸਾਨ ਉਹ ਉਸ ਪੱਧਰ ਦੇ ਉੱਤੇ ਨਹੀਂ ਦੇਖਦੀ akali dal ਕਿਸਾਨਾਂ ਨੂੰ, ਜਾਂ ਹੁਣ ਅਜੇ ਉਹ ਪਿਆਰ ਖਤਮ ਹੋ ਗਿਆ?
ਜਦੋਂ akali dal ਨੇ bhajpa ਦਾ ਗੱਠਜੋੜ ਛੱਡਿਆ, ਅੱਜ ਉਹਦੇ ਨਾਲੋਂ ਹਾਲਤ ਮਾੜੀ ਆ ਦੇਸ਼ ਦੀ। ਉਦੋਂ ਇਕੱਲਾ ਕਿਸਾਨ ਲੜ ਰਿਹਾ ਸੀ, ਇਸ ਦਾ ਦੇਸ਼ ਤਰਾਹ ਤਰਾਹ ਕਰ ਰਿਹਾ ਸਾਰਾ। ਧਾਰਮਿਕ ਘੱਟ ਗਿਣਤੀਆਂ ਪ੍ਰਤੀ ਜੋ ਵਤੀਰਾ, ਇੱਕ ਸਿੱਖ ਆਫੀਸਰ ਨੂੰ ਕਲਕੱਤੇ 'ਚ BJP ਦਾ ਬੰਦਾ ਕਹਿੰਦਾ ਤੂੰ ਖਾਲਿਸਤਾਨੀ ਲੱਗਦਾ ਮੈਨੂੰ। ਇਹੀ ਨਹੀਂ ਇਕੱਲਾ, ਉਹ ਇਹ ਕਹਿ ਰਹੇ ਆ ਵੀ ਗੁਰੂ ਨਾਨਕ ਦੀ ਬਾਣੀ ਜਿਹੜੀ ਆ ਉਹ ਸਨਾਤਨੀ ਧਰਮ ਨੂੰ ਹੀ ਅੱਗੇ ਲੈ ਕੇ ਜਾਂਦੀ ਆ, ਜਦ ਕਿ ਗੁਰੂ ਨਾਨਕ ਦੇਵ ਜੀ ਦੀ ਬਾਣੀ ਸਨਾਤਨੀ ਪੁਰਾਣੀ ਜਿਹੜੀ ਪਿਛਾਕੜੀ ਵਿਚਾਰਧਾਰਾ ਉਹਦਾ ਡਟ ਕੇ ਵਿਰੋਧ ਕਰਦੀ ਆ। ਸਨਾਤਨੀ ਵਿਚਾਰਧਾਰਾ ਜਾਤ ਪਾਤ ਵਿਸ਼ਵਾਸ ਰੱਖਦੀ ਆ, ਸਨਾਤਨੀ ਵਿਚਾਰਧਾਰਾ ਲਈ ਔਰਤ ਤੇ ਮਰਦ ਦੀ ਬਰਾਬਰਤਾ ਨਹੀਂ ਹੈ। ਸਨਾਤਨੀ ਵਿਚਾਰਧਾਰਾ 'ਚ ਕਰਮਕਾਂਡ ਆ, ਬੰਦਾ ਦਾ ਕਰਮ ਲਿਖੇ ਆ ਪਿਛਲੇ ਉਹ ਫਲ ਭੋਗਦਾ ਆ। ਜਦ ਕਿ ਬਾਬੇ ਨਾਨਕ ਦੀ ਬਾਣੀ ਆ, ਫਲਸਫਾ ਇਹ ਆ ਵੀ ਨਹੀਂ ਬਈ ਕਿਰਤ ਕਰਨ ਦਾ ਕੰਮ ਆ, ਕਿਰਤ ਬਚਾਉਣਾ ਵੀ ਸਾਡਾ ਫਰਜ਼ ਬਣਦਾ ਆ।
ਤੇ ਅਸੀਂ ਜਿਹੜਾ ਤੁਸੀਂ ਕਰਮਕਾਂਡ ਕਰਦੇ ਹੋ, ਚਮਤਕਾਰ ਕਰਦੇ, ਸਾਡਾ ਵਿਸ਼ਵਾਸ ਨਹੀਂ ਹੈ। ਲੇਕਿਨ ਇਸ ਲਈ ਅੱਜ ਖਤਰਾ ਜ਼ਿਆਦਾ ਆ ਜਦੋਂ akali dal ਨੇ BJP ਛੱਡੀ ਸੀ। ਪਰ ਅਕਾਲੀ ਆਗੂਆਂ ਦੀ ਅੱਖਾਂ ਨਾ ਜਿਵੇਂ ਉਹਨਾਂ 'ਚ ਸੱਤਾ ਦਾ ਇੰਨਾ ਭਾਰ ਪੈ ਗਿਆ, ਉਹਨਾਂ ਨੂੰ ਕੁਛ ਨਹੀਂ ਦੀਂਹਦਾ ਹੈ। ਜੇ ਅੱਜ ਜਿੰਨੀ ਜਾਇਦਾਦ ਅਕਾਲੀਆਂ ਨੇ ਬਣਾਈ, ਲੁੱਟਿਆ ਪੰਜਾਬ ਨੂੰ ਸੁਖਬੀਰ ਉਹਨਾਂ ਨੇ, ਕਿਤੇ ਉਹਦਾ ਜਵਾਬ ਪੰਜਾਬ ਦੇ ਲੋਕੀ ਮੰਗਦੇ ਆ ਲਗਾਤਾਰ, ਇਸ ਕਰਕੇ ਉਹਦੇ ਪੈਰ ਨਹੀਂ ਲੱਗ ਰਿਹਾ। ਤੇ bhajpa ਚਾਹੁੰਦੀ ਆ ਵੀ ਹੁਣ ਮੌਕੇ ਦਾ ਲਾਭ ਲੈ ਕੇ ਜ਼ਿਆਦਾ ਸੀਟਾਂ ਦੀ ਮੰਗ ਕਰ ਰਹੇ ਆ ਤਾਂ ਕਿ ਸੀਟਾਂ ਵੱਧ ਜਾਣ ਤੇ ਹੌਲੀ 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 ਉਹ bhajpa ਰਿਪਲੇਸ ਕਰਕੇ ਅਕਾਲੀ ਪਾਰਟੀ ਨੂੰ ਪੰਜਾਬ ਦੇ ਵਿੱਚ ਆਪਣਾ ਪੂਰੀ ਤਰ੍ਹਾਂ ਰਾਜਪਾਟ ਕਾਇਮ ਕਰ ਸਕੇ। ਨਿਸ਼ਾਨਾ ਉਹਨਾਂ ਦਾ ਇਹ ਹੈ, ਜੇ ਇਸ ਪਾਰਟੀ ਨਾਲ ਰਲਦੇ ਆ ਉਸ ਪਾਰਟੀ ਨੂੰ ਖਾ ਜਾਂਦੇ ਆ। ਉਹਨਾਂ ਦਾ ਮੰਤਵ ਇੱਕ ਸਾਰੀਆਂ ਪਾਰਟੀਆਂ ਨੂੰ ਕਾਇਮ ਰੱਖਣ ਤੋਂ ਨਹੀਂ ਹੈ। ਜਿਹੜੀ ਪਾਰਟੀ ਗਈ ਆ ਉਹ ਜਨਤਾ ਦਲ ਯੂ ਦਾ ਕੀ ਹਾਲ ਕੀਤਾ, ਉਹ ਐਨ ਟਿਕਾਣੇ ਲਾਤਾ ਬਹਿ ਕੇ। ਦੂਜੀਆਂ ਪਾਰਟੀਆਂ ਉਹਦਾ ਹਾਲਤ ਕੀ ਜਾਣੀ, ਉਹਦਾ ਤਰੀਕਾ ਇਹ ਆ ਵੀ ਉਹਨਾਂ ਨੇ ਭਾਰਤ ਨੂੰ ਹਿੰਦੂਤਵੀ ਰਾਜ 'ਚ ਬਦਲਣਾ, ਜਿਹੜਾ ਵੀ ਰਾਹ 'ਚ ਰੁਕਾਵਟ ਬਣਦਾ। ਹਾਂ, ਜੇ ਕੱਲ੍ਹ ਨੂੰ ਕਹਿ ਦੇਵੇ ਵੀ ਅਸੀਂ ਸਿੱਖ ਫਲਸਫਾ ਛੱਡਿਆ ਜੀ, ਸੰਤ ਨਾਨਕ ਦੀ ਵਿਚਾਰਧਾਰਾ ਚੰਗੀ ਨਹੀਂ ਲੱਗਦੀ, ਫਿਰ ਭਾਵੇਂ ਤੁਸੀਂ ਰੂਪ ਤੁਹਾਡਾ ਸਿੱਖੀ ਹੋਵੇ ਚਾਹੇ ਨਾ ਸਿੱਖ ਹੋਵੇ, ਤਾਂ ਫਿਰ ਕੋਈ ਅਰਥ ਨਹੀਂ ਹੈ, ਫਿਰ ਅਸੀਂ ਸਾਰਾ ਕੁਝ ਵਿਰਾਸਤ ਨੂੰ ਵਿਗਾੜ ਦਿੱਤਾ ਕਹਿ ਲਓ। ਤੋ ਇਸ ਲਈ ਅੱਜ ਲੋੜ ਤੇ ਇਸ ਗੱਲ ਦੀ ਸੀ ਅਕਾਲੀ ਪਾਰਟੀ ਨੂੰ ਵੀ ਉਹ ਪੈਂਤੜਾ ਲੈਂਦੀ BJP ਦੇ ਖਿਲਾਫ ਘੱਟ ਗਿਣਤੀਆਂ ਦੀ ਰਾਖੀ ਦੇ ਹੱਕ ਦਾ, ਰਾਜਾਂ ਨੂੰ ਵਧੇਰੇ ਅਧਿਕਾਰਾਂ ਦਾ, ਤੇ ਫਿਰ ਉਹ ਅਸੀਂ ਵੀ ਲੋਕ ਬਹੁਤ ਸਾਰਾ ਉਹਦਾ ਸਹਿਯੋਗ ਕਰ ਸਕਦੇ ਸਾਂ। ਲੇਕਿਨ ਅੱਜ ਉਸ ਪਾਰਟੀ ਨਾਲ ਜਾਵੇ ਜਿਹੜੀ ਦੇਸ਼ ਦੇ ਲੋਕ ਰਾਜੀ ਢਾਂਚੇ ਨੂੰ ਤਬਾਹ ਕਰਨਾ ਚਾਹੁੰਦੀ ਹੈ, ਸੰਘਾਤਮਕ ਢਾਂਚੇ ਨੂੰ ਤਬਾਹ ਕਰਨਾ ਚਾਹੁੰਦੀ ਹੈ, ਇੱਕ ਬਹੁਤ ਧਰਮੀ ਦੇਸ਼ ਵਿੱਚ ਇੱਕ ਧਰਮ ਆਧਾਰਿਤ ਦੇਸ਼ ਕਾਇਮ ਕਰਨਾ ਚਾਹੁੰਦੀ ਹੈ। ਔਰ ਅਸੀਂ ਸਬਕ ਨਹੀਂ ਲੈ ਰਹੇ, ਪਾਕਿਸਤਾਨ ਵਿੱਚ ਧਰਮ ਆਧਾਰਿਤ ਦੇਸ਼ ਕਾਇਮ ਕੀਤਾ ਗਿਆ, ਪਾਕਿਸਤਾਨ ਦੀ ਕਿੱਥੇ ਹਾਲਤ ਚੱਲ ਗਈ ਹੈ, ਟੁੱਟਣ 'ਤੇ ਖੜ੍ਹਾ ਅੱਜ ਬਹਿ ਕੇ। ਅਸੀਂ ਜੇ ਬਚੇ ਰਹੇ ਅੱਜ ਤੱਕ ਨਾ ਭਾਰਤ, ਸਾਡੀ ਖੂਬਸੂਰਤੀ ਸਾਡੀ ਮਜ਼ਬੂਤੀ ਇਸ ਗੱਲ 'ਚ ਆ ਵੀ ਅਸੀਂ ਲੋਕ ਰਾਜ ਵੀ ਕਾਇਮ ਰੱਖਿਆ, ਅਸੀਂ ਧਰਮ ਨਿਰਪੱਖਤਾ ਵੀ ਕਾਇਮ ਰੱਖੀ। ਹਾਂ, ਜਦੋਂ ਕਦੀ ਕਿਸੇ ਨੇ ਹਮਲਾ ਇੱਥੇ ਕੀਤਾ ਤੇ ਲੋਕਾਂ ਨੇ ਜਵਾਬ ਦੇ ਦਿੱਤਾ ਉਹਦਾ। ਐਮਰਜੈਂਸੀ ਲਾ ਕੇ ਕਾਂਗਰਸ ਪਾਰਟੀ ਨੇ ਯਤਨ ਕੀਤਾ ਵੀ ਨਹੀਂ, ਮੈਂ ਡੈਮੋਕ੍ਰੇਸੀ ਨਹੀਂ ਰਹਿਣ ਦੇਣੀ, ਲੋਕਾਂ ਨੇ ਕਾਂਗਰਸ ਪਾਰਟੀ ਦੀਆਂ ਧੱਜੀਆਂ ਉਡਾਤੀਆਂ ਦੇਸ਼ ਭਰ 'ਚ। ਹੁਣ ਇਸੇ ਤਰ੍ਹਾਂ ਲੋਕੀ ਦੇਖ ਰਹੇ ਆ ਵੀ BJP ਜੋ ਕਰ ਰਹੀ ਆ ਉਹ ਵੀ ਕਾਂਗਰਸ ਨਾਲੋਂ ਵੀ ਬਹੁਤ ਮਾੜਾ ਕਰ ਰਹੀ ਆ। ਕਾਂਗਰਸ ਧਰਮ ਕੱਟੜਤਾ ਨਹੀਂ ਸੀ ਵਰਤਦੀ ਇਸ ਲੈਵਲ 'ਤੇ ਜਿੱਦਾਂ BJP ਵਰਤਦੀ ਆ। ਕਾਂਗਰਸ ਅਕਾਦਮਿਕ ਢਾਂਚੇ ਦੀ ਉੱਦਾਂ ਹਾਮੀ ਨਹੀਂ ਸੀ ਜਿੱਦਾਂ BJP ਆ। ਕਾਂਗਰਸ ਸਾਮਰਾਜ ਪੱਖੀ ਨਹੀਂ ਸੀ ਉੱਦਾਂ ਜਿੱਦਾਂ BJP ਹੈ, ਕਿਉਂਕਿ BJP ਦਾ ਜਨਮ ਹੀ ਸਾਮਰਾਜ ਦੇ ਪੱਖ 'ਚ ਹੋਇਆ। ਜੋ ਇਜ਼ਰਾਈਲ ਦੇ ਬਾਰੇ ਸਾਡਾ ਅੱਜ ਪੈਂਤੜਾ ਆ, ਭਾਰਤ ਦੇ ਇਤਿਹਾਸ ਵਿੱਚ ਕਦੀ ਨਹੀਂ ਲਿਆ, ਮਹਾਤਮਾ ਗਾਂਧੀ ਤੋਂ ਲੈ ਕੇ। ਅੱਜ ਦੀ ਗੱਲ ਨਹੀਂ, ਆਜ਼ਾਦੀ ਤੋਂ ਪਹਿਲਾਂ ਉਹਨਾਂ ਨੇ ਕਿਹਾ ਵੀ ਫਲਸਤੀਨ ਦਾ ਅਧਿਕਾਰ ਆ, ਉਹਦਾ ਦੇਸ਼ ਕਾਇਮ ਹੋਣਾ ਚਾਹੀਦਾ। ਅੱਜ ਅਸੀਂ ਸਾਡੇ ਦੇਸ਼ ਦੀ ਬੇਸ਼ਰਮੀ ਇਹ ਹੈ ਪ੍ਰਧਾਨ ਮੰਤਰੀ ਸਾਡੇ ਦੀ ਵੀ ਸਭ ਤੋਂ ਪਹਿਲਾ ਪ੍ਰਧਾਨ ਮੰਤਰੀ ਇਹ ਆ ਜਿਹਨੇ ਇਜ਼ਰਾਈਲ ਦੀ ਮਦਦ ਕੀਤੀ, ਹਮਾਇਤ ਕੀਤੀ ਆ ਵੀ ਅਸੀਂ ਇਜ਼ਰਾਈਲ ਨਾਲ ਖੜ੍ਹੇ ਹਾਂ। ਇਹ ਸਾਡੀ ਸਾਰੀ ਜਿਹੜਾ ਕੀਤਾ ਕਰਾਇਆ ਸੀ ਸਾਡਾ ਦੁਨੀਆ 'ਚ ਸਾਮਰਾਜ ਵਿਰੋਧ ਦਾ, ਉੱਤੇ ਕਾਟਾ ਫੇਰ ਦਿੱਤਾ। ਇਸ ਲਈ ਅੱਜ ਵੀ ਲੋੜ ਸੀ ਅਕਾਲੀ ਪਾਰਟੀ ਨੂੰ ਇਹ ਰਵਾਇਤਾਂ 'ਤੇ ਪਹਿਰਾ ਦਿੰਦੀ।
ਪਾਰਟੀਆਂ ਦੇ ਨਾਲੋਂ ਜਿਹੜੇ ਅਸੂਲ ਹੁੰਦੇ ਜ਼ਿਆਦਾ ਪਿਆਰੇ ਹੁੰਦੇ ਆ, ਦੇਸ਼ ਜ਼ਿਆਦਾ ਪਿਆਰਾ ਹੁੰਦਾ। ਜੇ ਤੁਹਾਡੇ ਅਸੂਲ ਮੁੱਕ ਜਾਣ ਤੇ ਤੁਸੀਂ ਤੁਰੇ ਫਿਰੇ ਵੀ ਰਹੋ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ ਕੋਈ ਨਾ। ਇਸ ਲਈ ਮੈਂ ਸਮਝਦਾ ਵੀ ਇਹਦਾ ਅਕਾਲੀ ਪਾਰਟੀ ਨੂੰ ਭੁਗਤਾਨ ਭੁਗਤਣਾ ਪਏਗਾ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਆ, ਸ਼ਾਇਦ ਅਕਾਲੀ ਆਗੂ ਨਾ ਸਮਝਣ ਇਸ ਗੱਲ ਨੂੰ, ਉਹਨਾਂ ਨੂੰ ਚਾਹੀਦਾ ਵੀ ਜੇ ਉਹ ਪੰਜਾਬੀਅਤ ਦੀ, ਪੰਜਾਬ ਦੇ ਜਿਹੜਾ ਇੱਕ ਨਾਵਰੀ ਦਾ ਸੁਭਾਅ ਆ ਇਹਦੀ, ਗੁਰੂ ਸਾਹਿਬਾਨ ਦੀ ਸਿੱਖਿਆਵਾਂ ਦੀ, ਭਗਤ ਸਿੰਘ ਦੇ ਵਿਚਾਰਾਂ ਦੀ ਜੇ ਉਹ ਕੋਈ ਰਾਖੀ ਕਰਨ ਦਾ ਦਮ ਭਰਦੇ ਨਾ, ਤੇ ਉਹਨਾਂ ਨੂੰ ਫਿਰ bhajpa ਤੇ ਉਹਦੇ ਸਹਿਯੋਗੀ ਅਕਾਲੀ ਪਾਰਟੀ ਨੂੰ ਸਬਕ ਸਿਖਾ ਲੈਣਾ ਚਾਹੀਦਾ। ਇਹ ਮੇਰੀ ਪੰਜਾਬੀ ਲੋਕਾਂ ਨੂੰ ਅਪੀਲ ਆ। ਸਭ ਕੁਝ ਇਹ ਖਤਰੇ ਸਾਡਾ, ਜੇ ਪੰਜਾਬ ਦੀ ਧਰਤੀ ਤੋਂ BJP ਪੈਰ ਲਾ ਗਈ ਤਾਂ ਫਿਰ ਪੰਜਾਬ ਦੇ ਦਿਨ ਬਹੁਤ ਮਾੜੇ ਹੋਣਗੇ, ਕਿਉਂਕਿ BJP ਘੱਟ ਗਿਣਤੀਆਂ ਦੇ ਵਿਰੋਧ ਨਹੀਂ ਇਕੱਲਾ, ਦਲਿਤਾਂ ਨੂੰ ਤੇ ਕਿਸਾਨਾਂ ਨੂੰ ਰਲਾਉਣਾ ਚਾਹੁੰਦੀ ਆ। ਧਰਮ ਦੀ ਘੁਸਪੈਠ ਕਰਕੇ ਉਹ ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੇ ਲਾਲਚਾਂ ਦੇ ਨਾਲ ਆਪਣੇ ਜੋੜਨਾ ਚਾਹੁੰਦੀ ਆ। ਪਿੰਡਾਂ ਵਿੱਚ ਜਾ ਕੇ ਦਲਿਤ ਮੁੰਡਿਆਂ ਨੂੰ ਇੱਦਾਂ ਦੇ ਵੀ ਤੁਹਾਨੂੰ ਯਾਤਰਾ ਕਰਨ ਜਾਂਦੇ ਆ, ਗੱਡੀਆਂ ਭੇਜ ਦਿੰਦੇ ਲੈ ਕੇ, ਯਾਤਰਾ ਕਰੋ ਬਹਿ ਕੇ, ਨਾਲ ਨਸ਼ਾ ਪੱਤੀ ਕਰਾਉਂਦੇ ਆ। BJP ਦਾ ਬਹੁਤ ਖਤਰਨਾਕ ਸੁਭਾਅ ਆ ਔਰ ਉਹ ਨਫ਼ਰਤ ਪੈਦਾ ਕਰ ਰਿਹਾ। ਹੁਣ ਤੁਸੀਂ ਅੰਦਾਜ਼ਾ ਕਰੋ BJP ਦੀ ਨਫ਼ਰਤ ਦਾ ਵੀ ਕੱਲ੍ਹ ਦਿੱਲੀ 'ਚ ਇੱਕ ਮੁਸਲਮਾਨ ਨਮਾਜ਼ ਪੜ੍ਹਦੇ 2-3 ਮਿੰਟ ਦਾ ਕੰਮ ਆ, ਇੱਕ ਥਾਣੇਦਾਰ ਦੀ ਹਿੰਮਤ ਪੈ ਜਾਏ ਵੀ ਉਹ ਠੁੱਡੇ ਮਾਰੇ ਉਹਨਾਂ ਦੇ। ਇੱਥੇ ਰੋਜ਼ ਸਾਡੇ ਰਾਮਲੀਲਾ ਦੇ ਪ੍ਰਚਾਰ ਹੁੰਦੇ ਆ, ਰੋਜ਼ ਸਾਡੇ ਧਾਰਮਿਕ ਯਾਤਰਾ ਨਿਕਲਦੀਆਂ ਆ, ਕਦੀ ਇੱਦਾਂ ਵਾਪਰਿਆ ਕਦੀ ਬਹਿ ਕੇ ਵੀ ਪੁਲਿਸ ਠੁੱਡੇ ਮਾਰੇ? ਕਾਰਨ ਇਹ ਆ ਵੀ ਮੁਸਲਮਾਨਾਂ ਦੇ ਖਿਲਾਫ ਅਸਲ 'ਚ ਨਫ਼ਰਤ ਸਿਰਜ ਦਿੱਤਾ ਗਿਆ ਬਹਿ ਕੇ। ਤੋ ਇਸ ਲਈ ਉਹ ਉਸ ਨਫ਼ਰਤ ਵਿੱਚੋਂ ਹੀ ਉਹ ਥਾਣੇਦਾਰ ਨੇ ਕੀਤਾ ਆ। ਥਾਣੇਦਾਰ ਇਕੱਲਾ ਨਹੀਂ ਹੈ, ਦੇਸ਼ ਵਿੱਚ ਇੱਕ ਬਣਾਤਾ ਪੈਰਾਮਿਲਟਰੀ ਫੋਰਸ, ਪੁਲਿਸ, ਮਤਲਬ ਪੂਰੀ ਤਰ੍ਹਾਂ ਉਹ ਦਿਮਾਗੀ ਤੌਰ 'ਤੇ ਇੱਕ ਕੱਟੜਵਾਦੀ ਸੋਚ ਦੇ ਧਾਰਨੀ ਹੌਲੀ ਹੌਲੀ ਬਣਦੀ ਜਾ ਰਿਹਾ ਆ ਔਰ ਉਹ ਬਣਾਇਆ RSS ਵਾਲਿਆਂ ਨੇ ਆ। ਇਸ ਲਈ ਸਾਨੂੰ ਇਹ ਮੈਂ ਜ਼ਰੂਰ ਕਹਿਣਾ ਚਾਹੁੰਦਾ ਅਕਾਲੀ ਪਾਰਟੀ ਨੂੰ ਬਈ ਤੁਹਾਨੂੰ ਇਤਿਹਾਸ ਕਦੀ ਮਾਫ ਨਹੀਂ ਕਰੇਗਾ ਜੇ ਤੁਸੀਂ ਪੰਜਾਬ 'ਚ ਹਾਲੇ ਵੀ ਸਬਕ ਨਾ ਸਿੱਖਿਆ ਔਰ 2 ਸੀਟਾਂ ਦੇ ਵਾਸਤੇ ਤੁਸੀਂ BJP ਨਾਲ ਚੱਲ ਗਏ ਸੱਤਾ ਲਈ। ਇਹ ਪੰਜਾਬ ਦੇ ਲੋਕੀ ਕਦੀ ਪ੍ਰਵਾਨ ਨਹੀਂ ਕਰਨਗੇ।
ਤੁਹਾਨੂੰ ਲੱਗਦਾ ਕਿ ਪੰਜਾਬ ਦੀ ਧਰਤੀ ਤੇ bhajpa ਦਾ ਦੁਬਾਰਾ ਪੈਰ ਪਵੇਗਾ? ਪਹਿਲਾਂ ਵੀ ਜਿਵੇਂ ਗੱਠਜੋੜ ਦੌਰਾਨ ਇਹ ਹੋ ਚੁੱਕਿਆ ਕਿ ਪੰਜਾਬ ਦੇ ਵਿੱਚ ਅਕਾਲੀ bhajpa ਸਰਕਾਰ ਸੀ, ਪਰ ਦੁਬਾਰਾ ਉਸ ਤਰ੍ਹਾਂ ਦੇ ਹਾਲਾਤ ਬਣ ਸਕਦੇ? ਔਰ ਜੇ ਹੁਣ ਬਣਦੇ, ਜਿਵੇਂ ਤੁਸੀਂ ਹੁਣੀ ਦੱਸਿਆ ਕਿ ਉਹ ਜ਼ਿਆਦਾ ਘਾਤਕ ਹੋਵੇਗਾ, ਮੈਂ ਚਾਹੂੰਗਾ ਇੱਕ ਵਾਰੀ ਦੁਬਾਰਾ ਦੱਸਿਓ ਕਿ ਕੀ ਹਾਲਾਤ ਬਣ ਸਕਦੇ।
ਦੇਖੋ, ਪੰਜਾਬ ਜੇ ਅੱਜ ਦੇ ਸਮੇਂ 'ਚ RSS ਉਦੋਂ ਖੁੱਲ੍ਹ ਕੇ ਨਹੀਂ ਸੀ ਬੋਲਦੀ ਵੀ ਦੇਸ਼ ਵਿੱਚ ਮੈਂ ਧਰਮ ਆਧਾਰਿਤ ਰਾਜ ਕਾਇਮ ਕਰਨਾ, ਲੁਕੋ ਕੇ ਰੱਖਦੀ, ਬਲਕਿ RSS ਇਹ ਕਹਿੰਦੀ ਸੀ ਵੀ ਸਾਡਾ ਕੰਮ ਰਾਜਨੀਤੀ ਕਰਨਾ ਨਹੀਂ ਹੈ। ਸਾਨੂੰ 100 ਸਾਲ ਝੂਠ ਮਾਰਿਆ RSS ਨੇ, 100 ਸਾਲ ਤੇ 90 ਸਾਲ ਕਹਿ ਲਓ, 25 ਤੋਂ ਲੈ ਕੇ ਲਗਾਤਾਰ ਹੀ 14 ਤੱਕ, ਵੀ ਨਹੀਂ ਜੀ ਸਾਡਾ ਕੰਮ ਰਾਜਨੀਤੀ ਕਰਨਾ ਨਹੀਂ, ਅਸੀਂ ਤਾਂ ਦੇਸ਼ ਭਗਤੀ ਸਿਖਾਲਦੇ ਹਾਂ, ਸੱਭਿਆਚਾਰ ਸਾਜਦੇ ਹਾਂ। ਲੇਕਿਨ ਜਿੱਦਣ ਮੋਦੀ ਸੱਤਾ 'ਤੇ ਆ ਗਿਆ, ਉਦੋਂ ਹੀ RSS ਨੇ ਕਹਿ ਤਾ ਵੀ ਹੁਣ ਸਾਡਾ ਕੰਮ ਰਾਜਨੀਤੀ ਕਰਨਾ ਹੀ ਆ। ਹੁਣ ਰਾਜਨੀਤੀ ਦੇ ਖੇਤਰ 'ਚ RSS ਆ ਗਈ ਆ, ਅਤੇ ਜੇ ਰਾਜਨੀਤੀ ਦੇ ਖੇਤਰ 'ਚ ਆ ਗਿਆ, RSS ਨੇ ਪੰਜਾਬ 'ਚ ਆ ਕੇ ਜਿਹੜਾ ਸਾਡਾ ਗੁਰੂ ਸਾਹਿਬਾਨ ਦੀ ਬਾਣੀ ਆ, ਸਾਡਾ ਬਰਾਬਰਤਾ ਦਾ ਲੜਾਈਆਂ ਲੜੀਆਂ ਸੀ, ਉਹਨਾਂ ਸਾਰਿਆਂ 'ਤੇ ਕਾਟਾ ਫੇਰਨਾ ਪਏਗਾ। ਪੰਜਾਬ 'ਚ ਜਾਤ ਪਾਤ ਭਾਰੂ ਕਰਕੇ ਸਾਡਾ ਫੇਰ ਉਹੀ ਸਾਨੂੰ ਪੁਰਾਣੇ ਰਵਾਇਤਾਂ 'ਚ ਵੀ ਆਹ ਦਲਿਤਾਂ ਦਾ ਵਿਹੜਾ ਆ, ਆਹ ਉਹਨਾਂ ਦਾ ਵੱਖਰਾ ਗੁਰਦੁਆਰਾ ਆ, ਆਹ ਉਹਨਾਂ ਦਾ ਵੱਖਰਾ ਮੰਦਰ ਆ, ਆਹ ਮੰਦਰ 'ਚ ਨਹੀਂ ਵੜ ਸਕਦੇ, ਇਹ ਸਾਰੀਆਂ ਗੱਲਾਂ ਪੰਜਾਬ 'ਚ ਆਉਣਗੀਆਂ।
ਔਰਤਾਂ ਦੀ ਬਰਾਬਰੀ ਦਾ ਜਿਹੜਾ ਗੱਲਾਂ ਕਰਦੇ ਆ, ਸਾਡੀ ਹਾਲਤ ਮਨੀਪੁਰਾ ਵਰਗੀ ਬਣਾ ਦੇਣਗੇ ਲੋਕ ਇਹ, ਕਿਉਂਕਿ ਉਹਨਾਂ ਦਾ ਬੁਨਿਆਦ ਹੀ ਇਸ ਗੱਲ 'ਤੇ, ਵਿਚਾਰਧਾਰਾ 'ਤੇ ਆ ਵੀ ਉਹ ਔਰਤ ਵਿਰੋਧੀ ਆ। ਤੋ ਇਸ ਲਈ ਅੱਜ ਦੇ ਸਮੇਂ 'ਚ ਕਿਸਾਨਾਂ ਮਜ਼ਦੂਰਾਂ ਦੇ ਹਾਲਤ ਜੋ ਕੀਤੀ ਜਾ ਰਹੀ ਹੈ, ਤੁਹਾਡੇ ਸਾਹਮਣੇ ਆ, ਜਾਣੀ ਕਾਰਪੋਰੇਟ ਘਰਾਣਿਆਂ ਦੇ 16,000 ਕਰੋੜ ਦੇ ਕਰਜ਼ੇ ਮਾਫ ਕਰਤੇ ਗਏ ਆ, ਤੇ ਹਜ਼ਾਰਾਂ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਨ ਲਈ ਉਹਨਾਂ ਦਾ ਜਾਣੀ ਜ਼ਬਾਨ ਬੰਦ ਹੋ ਜਾਂਦੀ ਆ। ਫਿਰ ਨੰਬਰ 2 ਦੇ ਪੰਜਾਬ ਦੇ ਵਿੱਚ ਕੋਈ ਤੁਸੀਂ ਵੱਡਾ ਇੰਡਸਟਰੀ ਲਾਓ, ਕੋਈ ਵੱਡੇ ਹੋ ਲੋਕਾਂ ਦਾ ਰੁਜ਼ਗਾਰ ਬਣੇ ਕੋਈ ਨਾ ਕੋਈ, ਨਸ਼ਿਆਂ ਦੇ ਲੋਕ ਫਸਦੇ ਜਾ ਰਹੇ ਆ। ਇੱਕ ਬਾਰਡਰ ਦਾ ਸਟੇਟ ਆ, ਲੇਕਿਨ ਉਹਨਾਂ ਦੀ ਚਿੰਤਾ ਨਹੀਂ। ਉਹ ਇਹ ਕਰਨਾ ਚਾਹੁੰਦੇ ਉਹ ਪੰਜਾਬ ਨੂੰ ਤਬਾਹ ਕਰਕੇ ਇੱਥੇ ਆਪਣਾ ਰਾਜ ਭਾਗ ਚਲਾਉਣਾ ਚਾਹੁੰਦੇ। ਫਿਰ ਦੇਖਣਗੇ ਉਹ ਜਿੱਦਾਂ ਜਿੰਨੇ ਕੁ ਮਰਦੇ ਆ। ਮੈਂ ਉਹਨਾਂ ਦੇ ਬੰਦਿਆਂ ਨੂੰ ਸੁਣਿਆ ਭਾਸ਼ਣ ਕਰਦੇ RSS ਦੇ ਬੰਦਿਆਂ ਨੂੰ, ਉਹ ਕਹਿੰਦੇ ਇੱਕ ਵਾਰੀ ਸੱਤਾ 'ਤੇ ਆਉਣ ਵਾਸਤੇ ਜੇ ਕੁਝ ਕਰੋੜ ਲੋਕ ਮਰ ਵੀ ਜਾਣ ਤੇ ਬੁਰੀ ਗੱਲ ਨਹੀਂ ਹੈ। ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ। ਉਹ ਉਦਾਹਰਣਾਂ ਦਿੰਦੇ ਅਮਰੀਕਾ ਦੀਆਂ ਵੀ ਕਿੱਦਾਂ ਉਹਨਾਂ ਨੇ ਫਿਰ ਲੋਕ ਮਾਰੇ ਆ ਤੇ ਕਬਜ਼ੇ ਕੀਤੇ ਆ। ਉਹ ਇੱਦਾਂ ਦਾ ਹਾਲਾਤ ਚਾਹੁੰਦੇ ਆ। ਉਹਦੀ ਇੱਕ ਤਾਜ਼ਾ ਉਦਾਹਰਣ ਜੰਮੂ ਕਸ਼ਮੀਰ ਆ। ਜੰਮੂ ਕਸ਼ਮੀਰ ਸਾਡੇ ਨਾਲ ਜੁੜਿਆ, ਇੱਕ ਵਾਅਦਾ ਕੀਤਾ ਸੀ, ਸਮਝੌਤਾ ਕੀਤਾ, ਉਹ ਸਮਝੌਤਾ ਤੋੜ ਦਿੱਤਾ ਗਿਆ ਔਰ ਲੋਕਾਂ ਦੀ ਪਿੱਠ ਪਿੱਛੇ ਤੋੜਿਆ ਰਾਤ ਨੂੰ। ਨਾ ਗਵਰਨਰ ਨੂੰ ਪਤਾ ਕੀ ਹੋ ਰਿਹਾ, ਨਾ ਲੋਕਾਂ ਨੂੰ ਪਤਾ ਹੈ, ਅਸੈਂਬਲੀ ਹੈ, ਕੋਈ ਨਹੀਂ ਪੁੱਛਿਆ, ਔਰ ਸਾਰਾ ਫੌਜ ਦੇ ਹਵਾਲੇ ਕਰਤਾ। ਤੇ ਫੌਜ ਦੇ ਹਵਾਲੇ ਕਰਕੇ ਜੋ ਲੋਕਾਂ ਦਾ ਜ਼ਿੰਦਗੀ ਉੱਥੇ ਆ, ਉਹ ਕਿਤੇ ਸੋਚੀ ਥੋੜ੍ਹੀ ਜਾ ਸਕਦੀ ਹੈ। ਕੱਲ੍ਹ ਹੀ ਸੁਪਰੀਮ ਕੋਰਟ ਨੇ ਕਿਹਾ, ਇੱਕ ਪ੍ਰੋਫੈਸਰ ਦੇ ਉੱਤੇ ਮੁਕੱਦਮਾ ਬਣਾਇਆ ਤੁਸੀਂ, ਉਹਨੇ 370 ਧਾਰਾ ਦਾ ਹੱਕ 'ਚ ਖੜ੍ਹਾ ਹੋਇਆ ਸੀ, ਵਿਰੋਧ ਕੀਤਾ, ਕਹਿੰਦੇ ਰਾਈਟ ਹੈ ਉਹਦਾ, ਇਹ ਕੀ ਗੱਲ ਹੋਈ ਹੈ? ਜਾਣੀ ਮਤਲਬ ਜੇ ਜੰਮੂ ਕਸ਼ਮੀਰ 'ਚ ਇਸ ਵੇਲੇ ਉਹਨਾਂ ਦਾ ਮਸਲਾ ਇਹ ਆ ਵੀ ਪੂਰੀ ਤਰ੍ਹਾਂ ਉਹਦੀ ਆਇਡੈਂਟੀਟੀ ਨੂੰ ਖਤਮ ਕਰਕੇ ਉੱਥੇ ਕਾਰਪੋਰੇਟ ਘਰਾਣਿਆਂ ਨੂੰ ਭੇਜ ਕੇ ਉੱਥੇ ਹਿੰਦੂ ਡੋਮੀਨੇਟ ਏਰੀਆ ਬਣਾਇਆ ਜਾਵੇ ਕਸ਼ਮੀਰ ਦਾ। ਇਹ ਖਤਰਨਾਕ ਰੁਝਾਨ ਆ ਬਹੁਤ। ਇਹਨਾਂ ਲੜਾਈਆਂ ਬਹੁਤ ਤੇਜ਼ ਹੋ ਜਾਣਗੀਆਂ, ਲੋਕਾਂ 'ਚ ਅਸ਼ਾਂਤੀ ਪੈਦਾ ਹੋ ਜਾਏਗੀ। ਇਹ ਦੇਸ਼ ਦੇ ਭਲੇ 'ਚ ਨਹੀਂ ਹੈ। ਕਸ਼ਮੀਰ ਦੇ ਮੁਸਲਮਾਨਾਂ ਨੇ ਪਾਕਿਸਤਾਨ ਨਾਲ ਜਾਣ ਦੀ ਬਜਾਏ ਭਾਰਤ ਨਾਲ ਨਾਤਾ ਜੋੜਿਆ, ਛੋਟੀ ਗੱਲ ਨਹੀਂ ਹੈ। ਉਹਨਾਂ ਦੇ ਮੁਸਲਮਾਨ ਸਹਿਯੋਗੀ ਪਾਕਿਸਤਾਨ 'ਚ ਬੈਠੇ ਸੀ, ਉਹਨਾਂ ਕਹਿੰਦੇ ਨਹੀਂ, ਅਸੀਂ ਭਾਰਤ ਨਾਲ ਰਹਿਣਾ ਚਾਹੁੰਦੇ ਹਾਂ। ਔਰ ਜਿਹੜੀ ਮੁਸਲਮਾਨਾਂ ਦੀ ਕਸ਼ਮੀਰੀਅਤ ਹੈ ਜਿਹੜੀ, ਉਹ ਕੱਟੜਵਾਦੀ ਮੁਸਲਮਾਨ ਨਹੀਂ ਹਨ, ਉਹਨਾਂ ਦਾ ਇੱਕ ਹੋਰ ਵੱਖਰਾ ਉਹ ਸਮਝਦਾਰੀਆਂ, ਲੇਕਿਨ ਅਸੀਂ ਉਹਨਾਂ ਨੂੰ ਐਨ ਪੂਰੀ ਤਰ੍ਹਾਂ ਕੰਧ ਨਾਲ ਲਾ ਦਿੱਤਾ। ਉਹਨਾਂ ਨਾਲ ਕੀਤੇ ਵਾਅਦੇ ਤੋੜਦੇ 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 ਹੁਣ ਇੱਥੇ ਪਹੁੰਚਾ ਤਾ ਵੀ ਨਹੀਂ, ਤੁਹਾਡਾ ਹੁਣ ਕੇਂਦਰੀ ਸੱਤਾ ਤੁਹਾਡੇ ਹੋਊਗੀ, ਕਿ ਤੁਸੀਂ ਕੇਂਦਰ ਸ਼ਾਸਿਤ ਸੂਬਾ ਬਣ ਗਿਆ, ਸੂਬਾ ਵੀ ਨਹੀਂ ਰਿਹਾ ਤੁਹਾਡਾ। ਔਰ ਵੋਟਰਾਂ ਦਾ ਉੱਥੇ ਜੋ ਘਾਣ ਕਰਨਾ ਇਹਨੇ ਬਹਿ ਕੇ ਮਰਜ਼ੀ ਦੀਆਂ ਵੋਟਾਂ ਬਣਾਉਣੀਆਂ, ਖਰਾ ਕੀ ਕੁਛ ਕਰਨਾ ਉਹਨਾਂ ਨੇ। ਤੁਹਾਡੇ ਸਾਹਮਣੇ ਵਾਪਰਿਆ ਜੋ ਮੇਅਰ ਦੀ ਚੋਣ ਚੰਡੀਗੜ੍ਹ ਵਾਪਰਿਆ। ਤੁਹਾਨੂੰ ਇਹਨਾਂ ਨੂੰ ਕੀ ਕੀ ਔਖਾ ਕੰਮ ਆ ਵੀ ਇੱਕ ਇੱਕ ਹਲਕੇ 2-2 ਲੱਖ ਵੋਟਾਂ ਆਪਣੀ ਮਰਜ਼ੀ ਦੀਆਂ ਝੂਠੀਆਂ ਬਣਾ ਲੈਣ ਤੇ ਪੈਰਾਮਿਲਟਰੀ ਫੋਰਸ ਤੋਂ ਵੋਟਾਂ ਪਵਾ ਲੈਣ। ਜਿਹੜੇ ਦਿਨ ਦਿਹਾੜੇ ਗਿਣਤੀ ਦੇ 37 ਬੰਦਿਆਂ ਦੀ ਹੇਰਾਫੇਰੀ ਕਰ ਸਕਦੇ ਆ, ਜੇ ਸੁਪਰੀਮ ਕੋਰਟ ਦਖਲ ਨਾ ਦਿੰਦਾ ਤੇ ਜੋ ਚੰਡੀਗੜ੍ਹ ਚੰਦ ਚਾੜ੍ਹਿਆ, ਉਹਦਾ ਇੱਕ ਬਹੁਤ ਭਿਆਨਕ ਕੰਮ ਆ। ਇੱਕ ਗਿਣਤੀ ਦੇ ਚੁਣੇ ਹੋਏ ਬੰਦਿਆਂ ਨੂੰ ਤੁਸੀਂ ਵੋਟ ਨਾ ਪਾਉਣ ਦੇਵੋ। ਤੋ ਇਸ ਲਈ ਕਸ਼ਮੀਰ ਦੀ ਅਵਸਥਾ ਜਿਹੜੀ ਆ, ਬੇਗਾਨਗੀ ਦੀ ਭਾਵਨਾ ਬਹੁਤ ਹੈ, ਉਹ ਭਾਰਤ ਦੇ ਹਿੱਤਾਂ 'ਚ ਨਹੀਂ ਹੈ।
ਹੁਕਮਰਾਨਾਂ ਨੂੰ ਕਈ ਵਾਰੀ ਵਹਿਮ ਹੋ ਜਾਂਦਾ ਵੀ ਜਿਹੜੇ ਲੋਕ ਕੁੱਟ ਖਾ ਰਹੇ ਆ, ਚੁੱਪ ਕਰਕੇ ਬਹਿ ਗਏ ਆ, ਬਸ ਇਹ ਮਾਰ ਦਿੱਤੇ ਗਏ ਆ। ਐਮਰਜੈਂਸੀ ਵਿੱਚ ਵੀ ਭੁਲੇਖਾ ਪਿਆ ਸੀ।
ਇਸ ਤਰ੍ਹਾਂ ਕਿਤੇ ਜੇ BJP ਦੇ ਸਿਰ ਤੋਂ ਉੱਤੋਂ ਪਾਣੀ ਲੰਘ ਗਿਆ ਤੇ ਕਿਤੇ ਪੰਜਾਬ ਨੂੰ ਵੀ ਇੱਦਾਂ ਹੀ ਕੇਂਦਰੀ ਸ਼ਾਸਿਤ ਪ੍ਰਦੇਸ਼ ਨਾ ਬਣਾ ਦਿੱਤਾ ਜਾਵੇ, ਤਾਂ ਉਸ ਤੋਂ ਬਾਅਦ ਉਸ ਉੱਤੇ ਕਬਜ਼ਾ ਕਰਨਾ ਤਾਂ ਹੋਰ ਸੌਖਾ ਹੋ ਜਾਊਗਾ।
ਮੈਂ ਪੂਰੀ ਇਸ ਰਾਏ ਦਾ, ਇਹ ਪੂਰੀ ਸਹਿਮਤੀ ਹਾਂ ਮੈਂ ਇਸ ਗੱਲ ਤੇ। ਉਹਨਾਂ ਦੀ ਨਿਗਾਹ ਹੁਣ ਪੰਜਾਬ ਤੇ ਆ। ਉਹ ਪੰਜਾਬ 'ਚ ਇੱਕ ਵੱਖਰਾਪਣ ਦੇਖਦੀ ਆ। ਵੱਖਰਾਪਣ ਇਹ ਆ ਵੀ ਇਹ ਤਾਂ ਸਾਮਰਾਜ ਦੇ ਖਿਲਾਫ ਲੜ ਲਿਆ, ਕੁਰਬਾਨੀਆਂ ਦਾ ਜਿੱਦਾਂ ਕਹਿੰਦੇ ਨਵਾਂ ਪਿਰਤ ਸਿਰਜ ਦਿੰਦਾ। ਇਹ ਨਹੀਂ ਪਰਵਾਹ ਮੰਨਦਾ ਕਿਸੇ ਗੱਲ ਦੀ, ਜਿਹੜੀ ਔਖਿਆਈ ਆਉਂਦੀ ਉਹਨੂੰ ਝੱਲ ਲੈਂਦਾ। ਜੇ ਕਿਤੇ ਕਸ਼ਟ ਕਿਸੇ 'ਤੇ ਹੁੰਦਾ, ਭੱਜ ਕੇ ਜਾਂਦਾ ਕਸ਼ਟ 'ਤੇ। ਦੱਖਣ ਵਿੱਚ ਕਿਤੇ ਕੋਈ ਹੜ੍ਹ ਨਾਲ ਤਬਾਹੀ ਹੋ ਜਾਵੇ, ਪੰਜਾਬ ਦੇ ਬੰਦੇ ਭੱਜੇ ਜਾਂਦੇ, ਅਸੀਂ ਲੋਕਾਂ ਦੀ ਮਦਦ ਕਰਨੀ ਜੀ। ਉਹ ਇਸ ਵਰਤਾਂਤ ਨੂੰ ਖਤਮ ਕਰਨਾ ਚਾਹੁੰਦੀ ਆ। ਇਸ ਲਈ ਜੰਮੂ ਕਸ਼ਮੀਰ ਤੋਂ ਬਾਅਦ ਉਹਦਾ ਏਜੰਡਾ ਪੰਜਾਬ ਆ। ਇਹ ਬਹੁਤ ਮੈਂ ਜ਼ਿੰਮੇਵਾਰੀ ਨਾਲ ਕਹਿੰਦਾ, ਇਸੇ ਕਰਕੇ ਹੀ ਬਾਰ-ਬਾਰ ਕਹਿ ਰਹੇ ਹਾਂ ਵੀ ਪੰਜਾਬ ਵਾਲੇ ਉਹ ਜਿਹੜੇ ਵੱਖ-ਵੱਖ ਪਾਰਟੀਆਂ ਵਾਲੇ ਨਾ, ਦੋ ਸੀਟਾਂ ਲਈ ਕਦੀ BJP ਵੱਲੋਂ ਜਾਂਦੇ, ਕਦੀ ਕੋਈ ਆ, ਅਤੇ ਮੈਂ ਕਹੂੰਗਾ ਤੁਸੀਂ ਸਮਝ ਜਾਓ, ਤਬਾਹ ਹੋ ਜਾਓਗੇ।
ਇਹੀ ਤਾਂ ਗੱਲ ਹੈ, ਇੱਕ ਪਾਸੇ ਇੰਨਾ ਓਪਰੈਸ਼ਨ ਹੈ, ਇੰਨਾ ਦਬਾਅ ਪਾ ਕੇ ਤੇ ਉਹ ਲੋਕ ਨੇ ਜਿਹੜੇ ਹਿੰਦੂ ਰਾਸ਼ਟਰ ਦੀ ਗੱਲ ਕਰ ਰਹੇ ਆ, ਜਿਹੜੇ ਇੱਕ ਧਰਮ ਦੀ ਗੱਲ ਕਰ ਰਹੇ, ਇੱਕ ਦੇਸ਼ ਦੀ ਗੱਲ ਕਰ ਰਹੇ, ਦੂਜੇ ਪਾਸੇ ਉਹ ਜਮਾਤ ਹੈ, ਉਹ ਪਾਰਟੀ ਹੈ ਜਿਹੜੀ ਪੰਥਕ ਕਹਿੰਦੀ ਆਪਦੇ ਆਪ ਨੂੰ, ਉਸ ਪੰਥ 'ਚੋਂ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਜਿਹੜੇ ਓਪਰੈਸ਼ਨ ਦੇ ਖਿਲਾਫ ਖੜ੍ਹੇ ਆ। ਇਹ ਕਿਸ ਤਰ੍ਹਾਂ ਦਾ ਗਠਬੰਧਨ ਹੋ ਰਿਹਾ, ਗੱਠਜੋੜ ਕਿੱਦਾਂ ਦਾ ਹੋ ਰਿਹਾ?
ਮੈਂ ਤਾਂ ਕਿਹਾ ਵੀ ਬਹੁਤ ਗੈਰ ਕੁਦਰਤੀ ਆ, ਇਹ ਮੌਕਾ ਪ੍ਰਸਤ ਗੱਠਜੋੜ ਆ, ਇਹ 'ਚ ਕੋਈ ਸਮਾਨਤਾ ਨਹੀਂ ਵਿਚਾਰਾਂ ਦੀ, ਕੋਈ ਪੰਥ ਦੇ ਵਿਚਾਰ ਕੋਈ ਨਹੀਂ, ਪੰਜਾਬ ਦਾ ਕੋਈ ਭਲਾ ਨਹੀਂ, akali dal ਦੀ ਪੁਰਾਣੀ ਪਰੰਪਰਾ ਦਾ ਕੋਈ ਸੰਬੰਧ ਨਹੀਂ ਹੈ।
ਇਹਦੇ 'ਚ ਪੰਥ ਦਾ ਕੋਈ ਨਾਮੋ ਨਿਸ਼ਾਨ ਨਹੀਂ।
akali dal ਦੀਆਂ ਜਿੰਨੀਆਂ ਕੁਰਬਾਨੀਆਂ ਹੋਈਆਂ ਸਾਮਰਾਜ ਦੇ ਖਿਲਾਫ ਹੋਈਆਂ ਨਾ, ਅਤੇ ਉਹ ਦੱਸਣ RSS ਵਾਲੇ ਵੀ ਸਾਮਰਾਜ ਦੇ ਖਿਲਾਫ ਇੱਕ ਚੀਚੀ ਦਾ ਖੂਨ ਵੀ ਕਿਸੇ ਨੇ ਵਹਾਇਆ, ਬਲਕਿ ਉਲਟ ਕਿਹਾ ਵੀ ਅਸੀਂ ਅੰਗਰੇਜ਼ੀ ਰਾਜ ਨੂੰ ਬਰਦਾਸ਼ਤ ਕਰ ਸਕਦੇ ਹਾਂ, ਸਾਡੀ ਅਸਲ ਲੜਾਈ ਮੁਸਲਮਾਨਾਂ ਦੇ ਖਿਲਾਫ ਹੈ। ਕੋਈ ਇਹ ਤੋਂ ਲੁਕੋ ਕੇ ਨਹੀਂ ਕਹਿੰਦੇ ਉਹ। ਤੋ ਇਸ ਲਈ ਪੰਜਾਬ ਦੇ ਵਿੱਚ ਜੋ ਉਹ ਇਸ ਵੇਲੇ BJP ਕਰ ਰਹੀ ਹੈ, ਉਹ ਕੋਈ ਉਹਨੇ ਪੰਜਾਬ ਦਾ ਮਾਫੀ ਥੋੜ੍ਹੀ ਕਰਨੀ, ਪਾਪ ਨੂੰ ਮਾਫ ਥੋੜ੍ਹੀ ਕਰਨਾ ਪੰਜਾਬ ਨੂੰ ਉਹਨਾਂ ਨੇ। ਇਸ ਲਈ ਸਾਡੀ ਚਿੰਤਾ ਇਹ ਆ ਬਈ ਉਹ ਪੰਜਾਬ ਦੇ ਜਿਹੜੀ ਵੱਖਰਾਪਣ ਆ, ਪੰਜਾਬ ਦਾ ਇਨਕਲਾਬੀ ਪੱਖ ਆ। ਇੱਥੇ ਗਦਰੀ ਬਾਬੇ ਹੋਏ ਸਪੋਜ਼, ਉਹਨਾਂ ਨੇ ਕਿਹਾ ਵੀ ਅਸੀਂ ਭਾਵੇਂ ਸਿੱਖ ਹਾਂ, ਪਰ ਸਾਡੀ ਗਦਰ ਪਾਰਟੀ ਵੀ ਧਰਮ ਦੀ ਬਹਿਸ ਨਹੀਂ ਹੋਏਗੀ। ਇਹ ਹੋਰ ਕਿਤੇ ਨਹੀਂ ਤੁਹਾਨੂੰ ਮਿਲੇਗਾ, ਇਹ ਪੰਜਾਬ 'ਚ ਮਿਲੇਗਾ। ਇਹਨਾਂ ਵੀ ਹੈ ਅਸੀਂ ਸਿੱਖ, ਗੁਰਸਿੱਖ ਹਾਂ, ਪੰਜ ਕਕਾਰਾਂ ਦੇ ਧਾਰਨੀ ਆ, ਵਿੱਚ ਮੁਸਲਮਾਨ ਵੀ ਬੈਠੇ ਹੋ, ਹਿੰਦੂ ਵੀ ਬੈਠੇ ਹੋ, ਆਪਾਂ ਗਦਰ ਪਾਰਟੀ 'ਚ ਕਿਸੇ ਧਰਮ ਦੇ ਮੁੱਦੇ 'ਤੇ ਬਹਿਸ ਨਹੀਂ ਕਰਨੀ। ਭਗਤ ਸਿੰਘ ਆਪਣੇ ਸਾਥੀਆਂ 'ਚੋਂ ਇਕੱਲੇ ਸੀ ਜਿਹੜਾ ਨਾਸਤਕ ਸੀ, ਬਾਕੀ ਸਾਰੇ ਮਿੱਤਰ ਉਹਦੇ ਆਸਤਕ ਸੀ। ਲੇਕਿਨ ਕਦੀ ਤੁਸੀਂ ਭਗਤ ਸਿੰਘ ਦੇ ਸਾਥੀਆਂ ਦੇ ਆਪਸੀ ਲੜਾਈ ਨਹੀਂ ਦੇਖੋਗੇ, ਇਕੱਠੇ ਫਾਂਸੀ ਚੜ੍ਹ ਗਏ ਜਾ ਕੇ ਇੱਕ ਦੂਜੇ ਨੂੰ, ਇੱਕ ਮੂਹਰੇ ਹੋ ਕੇ ਮਰਨ ਨੂੰ ਤਿਆਰ ਬੈਠੇ ਦੇਸ਼ ਲਈ। ਇਹ ਹੈ ਵੱਖਰਾਪਣ ਸਾਡਾ ਪੰਜਾਬ ਦਾ, ਇਹ ਮੋਦੀ ਦੇ ਏਜੰਡੇ 'ਤੇ ਆ, RSS ਦੇ ਏਜੰਡੇ 'ਤੇ ਆ। ਇਸ ਲਈ ਉਹ ਕਿਸੇ ਢੰਗ ਨਾਲ ਵੀ ਕਦੀ ਉਹ ਇਸ ਪਾਸਿਓਂ ਆ ਕੇ ਵੀ ਇਹ ਸੀ ਜੀ ਅੱਤਵਾਦੀ ਇੱਥੇ ਬਹੁਤ ਆ, ਕਦੀ ਜੀ ਇਹ ਤਾਂ ਜਿਹੜੇ ਆ ਵਿਦੇਸ਼ੀ ਧਰਤੀ ਤੋਂ ਆਏ ਲੋਕ ਆ, ਕਦੀ ਨਕਸਲੀ ਆ ਜੀ, ਇਹ ਕੋਈ ਵਰਤਾਂਤ ਸਿਰਜ ਕੇ ਅਖੀਰ 'ਚ ਉਹਨਾਂ ਹੁਣ ਇੱਥੇ ਪਹੁੰਚ ਗਏ ਆ ਵੀ ਸਿੱਖ ਸਾਰੇ ਹੀ ਅੱਤਵਾਦੀ, ਇਹ ਕਹਿਣਾ ਸ਼ੁਰੂ ਕਰਤਾ ਉਹਨਾਂ ਨੇ। ਉਹਨਾਂ ਦੀ ਨਿਗਾਹ 'ਚ ਉਹੀ ਸਿੱਖ ਆ ਜਿਹੜਾ ਉਹਨਾਂ ਨਾਲ ਆ, ਜਿਹੜਾ ਸਿੱਖ ਨਹੀਂ ਉਹਨਾਂ ਨਾਲ, ਉਹਦੀ ਅੱਖਾਂ 'ਚ ਉਹ ਦਿਖਦੇ ਇਹ ਤਾਂ ਦੇਸ਼ ਵਿਰੋਧੀ ਲੱਗਦਾ।
ਇਸ ਲਈ ਇਹ ਸਾਡੇ ਲਈ ਬਹੁਤ ਖਤਰਨਾਕ ਹੈ। ਮੈਂ ਸਮਝੂੰਗਾ ਵੀ ਪੰਜਾਬ ਦੇ ਲੋਕਾਂ ਨੂੰ ਸਾਵਧਾਨ ਹੋ ਜਾਣਾ ਚਾਹੀਦਾ ਔਰ ਹੁਣ ਲੜਾਈ ਲੋਕਾਂ ਦੇ ਵਿਹੜੇ 'ਚ ਆ। ਲੋਕ ਸਮਝਣ, ਇਹਨਾਂ ਆਗੂਆਂ ਨੇ ਨਹੀਂ ਸਮਝਣਾ। ਜੇ ਤੁਸੀਂ ਕਹੋਗੇ ਵੀ akali dal ਦੇ ਆਗੂ ਸਮਝ ਲੈਣਗੇ, ਜਿਹੜੇ ਅਰਬਾਂਪਤੀ ਬਣ ਕੇ ਬੈਠੇ ਮੌਜਾਂ ਕਰਦੇ, ਉਹਨਾਂ ਨੇ ਪੰਥ ਤੋਂ ਕੀ ਲੈਣਾ? ਉਹਨਾਂ ਨੇ ਸਿੱਖ ਪਰੰਪਰਾਵਾਂ ਤੋਂ ਕੀ ਲੈਣਾ? ਕੁਰਬਾਨੀਆਂ ਤੋਂ ਕੀ ਲੈਣਾ ਉਹਨਾਂ ਨੇ ਬਹਿ ਕੇ? ਉਹ ਤਾਂ ਇਸ ਗੱਲ 'ਤੇ ਬੈਠੇ ਆ ਵੀ ਹੋਰ ਮਾਇਆ ਕਿੱਦਾਂ ਇਕੱਠੀ ਕਰਨੀ ਆ। ਇਸ ਲਈ ਇਹ ਜ਼ਿੰਮਾ ਹੁਣ ਪੰਜਾਬੀਆਂ ਨੂੰ ਲੈਣਾ ਪੈਣਾ ਸਮੁੱਚਿਆਂ ਨੂੰ। ਇਹ ਸਮਝ ਵੀ ਪੰਜਾਬ ਬਚਾਉਣਾ ਅਸੀਂ, ਪੰਜਾਬ ਦੇ ਵਿਰਾਸਤ ਨੂੰ ਕਾਇਮ ਰੱਖਣਾ ਆ, ਅਸੀਂ ਗੁਰੂ ਸਾਹਿਬ ਦੀ ਸਿੱਖਿਆ ਨੂੰ ਜਿਹੜਾ ਅਮਲ 'ਚ ਲਿਆਉਣਾ ਜ਼ਿੰਦਗੀ 'ਚ, ਸਾਡਾ ਉਹ ਤੋਂ ਬਿਨਾਂ ਕੋਈ ਗੁਜ਼ਾਰਾ ਨਹੀਂ। ਔਰ ਉਹ ਸਿੱਖਿਆ ਨੇ ਹੀ ਉਹਦੇ 'ਚ ਹੋਰ ਵਾਧੇ ਬੜੇ ਹੋ ਗਏ ਆ, ਉਹਨੇ ਹੀ ਭਾਰਤ ਦਾ ਕਲਿਆਣ ਕਰਨਾ। ਇਹ ਸਾਨੂੰ ਮਾਣ ਕਰਕੇ ਅਤੇ ਇਹਨਾਂ ਦੁਸ਼ਮਣਾਂ ਖਿਲਾਫ ਲੜਨਾ ਚਾਹੀਦਾ। ਔਰ ਸਾਡੀ ਪੂਰੀ ਕੋਸ਼ਿਸ਼ ਹੋਏਗੀ ਪਾਰਟੀ ਦੀ ਵੀ ਕਿ ਪੰਜਾਬ ਦੀ ਧਰਤੀ ਤੋਂ RSS ਦੀ ਧਿਰ ਕੋਈ ਜਿੱਤ ਕੇ ਨਾ ਜਾਵੇ। ਅਸੀਂ ਲੋਕਾਂ ਨੂੰ ਇਹੀ ਹੁਣ 2 ਮਹੀਨੇ ਸਾਰਾ ਕੰਮ ਇਹ ਵਿੱਢਾਂਗੇ, ਸਾਨੂੰ ਭਰੋਸਾ ਵੀ ਪੰਜਾਬ ਦੇ ਲੋਕੀ ਸਾਥ ਦੇਣਗੇ।
ਤੇ ਬਿਲਕੁਲ ਪੰਜਾਬ ਦੇ ਇਹ ਸਿਆਸੀ ਹਾਲਾਤ ਨੇ ਜਿਨ੍ਹਾਂ ਦੇ ਉੱਤੇ ਪੰਜਾਬੀਆਂ ਦਾ ਮੱਦੇਨਜ਼ਰ ਬਹੁਤ ਜ਼ਰੂਰੀ ਹੈ। ਪੰਜਾਬੀਆਂ ਦੇ ਵਿਚਾਰ, ਪੰਜਾਬੀਆਂ ਦੀ ਸੋਚਣੀ ਔਰ ਪੰਜਾਬੀਆਂ ਨੂੰ ਖੌਫ ਹੋਣਾ ਚਾਹੀਦਾ ਇਹਨਾਂ ਚੀਜ਼ਾਂ ਤੋਂ, ਜਿਸ ਤੋਂ ਨਿਜਾਤ ਪਾਉਣ ਲਈ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬੀ ਆਪਣਾ ਫਰਜ਼ ਜਿਹੜਾ ਆ ਉਹ ਬਖੂਬੀ ਨਿਭਾਉਣ। ਔਰ ਇਹਨਾਂ ਹਾਲਾਤਾਂ ਦੇ ਵਿੱਚ ਜੇ ਗੱਲ ਕਰੀਏ akali dal ਦੀ ਔਰ ਇਹਨਾਂ ਹਾਲਾਤਾਂ ਦੇ ਵਿੱਚ ਜੇ ਗੱਲ ਕਰੀਏ BJP ਦੀ, ਇਸ ਗੱਠਜੋੜ ਤੋਂ ਬਾਅਦ ਕੀ ਹਾਲਾਤ ਬਣਦੇ ਨੇ, ਸਿਆਸੀ ਪੱਧਰ ਤੇ ਕੀ ਹਾਲਾਤ ਬਣਦੇ ਨੇ ਔਰ ਪੰਜਾਬ ਦਾ ਆਉਣ ਵਾਲਾ ਭਵਿੱਖ ਕੀ ਕਹਿੰਦਾ ਆ, ਚੋਣਾਂ ਤੋਂ ਪਰੇ ਕੀ ਕੁਝ ਪਿਆ ਆ, ਹਰ ਚੀਜ਼ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਉਦੋਂ ਤੱਕ ਲਈ ਬਣੇ ਰਹੋ one india punjabi ਤੇ।
Subscribe to One India channel and never miss an update.